ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਬੰਦੇ ਕਰਕੇ ਛੁੱਟੀ ਤੇ ਮੈਂ ਸਾਹਮਣੇ ਖਾਣ ਆ ਗਿਆ, ਅੱਜ ਕੱਢਤੀਆਂ ਬਾਹਰ। ਮੈਂ ਕਿਹਾ ਵੀ ਨਹਾਓ ਧੋ ਐਸ਼ ਕਰੋ ਅੱਜ। ਅੱਜ ਬੰਦੇ ਕਹਿੰਦੇ ਭੇਜਣੇ ਪੈ ਗਏ ਜੀ, ਗੁਰਦੁਆਰੇ ਸਾਹਿਬ ਦਾ ਗੰਨਾ ਘਾੜਨਾ ਥੋੜਾ ਜਿਹਾ ਲੰਗਰ ਵਾਸਤੇ ਹੋਲੇ ਮਹੱਲੇ ਨੂੰ। ਦੂਏ ਗੰਨੇ ਵਾਲੇ ਘੜ ਨਹੀਂ ਰਹੇ, ਉਹ ਕਹਿੰਦੇ ਸਾਡੇ ਕੋਲ ਟਾਈਮ ਹੀ ਨਹੀਂ ਵੀ ਪਰਚੀਆਂ ਬਹੁਤ ਆਈਆਂ ਵੀਆਂ। ਉਹਦੇ ਕਰਕੇ ਫਿਰ ਜਿਹੜੀ ਆਪਣੀ ਲੇਬਰ ਦੀ ਇਹ ਵੀ ਘੜ ਦਿੰਦੇ ਆ, ਬੀਜ ਦੇ ਦਿੰਦੇ ਆ। ਇਹ ਫਿਰ ਤਿੰਨ ਬੰਦੇ ਭੇਜੇ ਆ, ਤਿੰਨੇ ਤੇ ਚੌਥਾ ਕੱਲ ਦੋ ਚਲੇ ਗਏ ਬਿਹਾਰ ਨੂੰ, ਸ਼ੰਕਰ ਔਰ ਮਾਲਾ ਤੇ ਜਿਹੜੇ। ਫਿਰ ਇਹ ਤਿੰਨੇ ਭੇਜੇ ਆ। ਮੈਂ ਕਿਹਾ ਵੀ ਚੱਲ ਕੋਈ ਨਹੀਂ, ਦੋ ਦਿਨ ਚ ਘੜ ਹੋ ਜੂ, ਤਿੰਨ ਦਿਨ ਚ ਘੜ ਹੋ ਜੂ। ਉਹ ਕਹਿੰਦੇ ਸਾਨੂੰ ਚੌਦਾਂ ਤਰੀਕ ਨੂੰ, ਬਾਰਾਂ ਤਰੀਕ ਨੂੰ ਚਾਹੀਦਾ। ਤਾਂ ਫਿਰ ਅੱਜ ਦਸ ਨੂੰ ਭੇਜੇ, ਕੱਲ੍ਹ ਨੂੰ ਗਿਆਰਾਂ, ਪਰਸੋਂ ਨੂੰ ਬਾਰਾਂ ਤੱਕ ਤਾਂ ਘੜੂੰਗਾ ਹੀ। ਮੈਂ ਕਿਹਾ ਚੱਲ ਡੇਢ ਦੋ ਸੌ ਭਰੀ ਆ, ਬਾਕੀ ਦੇਖਦੇ ਆ। ਫਿਰ ਇਹਦੇ ਕਰਕੇ ਹੁਣ ਦੋ ਦਿਨ ਕੰਮ ਰੋਕਣਾ ਪੈ ਗਿਆ, ਤਿੰਨ ਦਿਨ। ਹੁਣ ਉੱਧਰ ਤੇ ਫਿਰ ਲੰਗਰ ਘੜ ਘੜ ਕੇ ਆ ਕੇ ਗੰਨਾ, ਇੰਨੇ ਨੂੰ ਚੌਦਾਂ ਦੀ ਹੋਲੀ ਆ ਜਾਣੀ। ਮੈਂ ਹੁਣ ਤਾਂ ਹੋਲੀ ਤੇ ਬਾਅਦ ਹੀ ਲੱਗ ਹੋਣਾ, ਇਹਦੇ ਕਰਕੇ ਹੁਣ ਤਿੰਨ ਦਿਨ ਰੈਸਟ ਹੈ ਇੱਧਰ ਮਕਾਨ ਨੂੰ ਦੇਣੇ ਨੂੰ। ਮੈਂ ਕਿਹਾ ਵੀ ਚੱਲ ਤਿੰਨ ਦਿਨ ਬਾਅਦ ਲੱਗ ਜਾਂਗੇ। ਬਾਕੀ ਹੁਣ ਪਿਆਜ਼ਾਂ ਨੂੰ ਜਾ ਕੇ ਮੋਟਰ ਚਲਾਉਣੀ ਆ ਮੈਂ, ਦੇਖੀਏ ਲਾਈਟ ਆ ਗਈ, ਮੈਨੂੰ ਲੱਗਦੀ ਮੈਸੇਜ ਆਇਆ ਤਾਂ ਜਾ ਕੇ ਪਿਆਜ਼ਾਂ ਨੂੰ ਪਾਣੀ ਲਾਈਏ ਹੇਠਾਂ, ਜਿਹੜੀ ਉਦੋਂ ਗੰਨੇ 'ਚ ਗੜਾਈ ਕਰੇ ਤੇ ਹੈ ਤਾਂ ਡਾਊਨ ਹੈਗਾ। ਚੱਲ ਫੇਰ ਵੀ ਹੁਣ ਪਾਣੀ ਧਾਣੀ ਤਾਂ ਲਾਉਣਾ ਪੈਣਾ। ਬਾਕੀ ਗੜਾਈ ਕਰਾਤੀ ਤੀ, ਭਿੰਡੀ ਦੀ ਗੜਾਈ ਕਰਾਤੀ ਤੀ, ਪਿੱਛੇ ਗੰਨੇ ਦੀ ਸਾਰੇ ਕਾਸੀ ਦੀ। ਉਹਨੂੰ ਮੈਂ ਕਿਹਾ ਵੀ ਹੁਣ ਪਾਣੀ ਲਾ ਦਈਏ। ਮੌਸਮ ਬੱਦਲਬਾਈ ਜੀ ਤਾਂ ਹੋਈ ਵੀ, ਪਰ ਮੀਂਹ ਦੇ ਅਸਾਰ ਤਾਂ ਕੋਈ ਨਹੀਂ ਹੈਗੇ। ਬਾਕੀ ਦੇਖਦੇ ਆ ਜਾ ਕੇ, ਚਲਾਈਏ ਮੋਟਰ ਜੀ। ਮੋਟਰ ਚਲਾ ਕੇ ਆਏ ਇਹਨੂੰ ਦਸ ਕੁ ਮਿੰਟ ਹੋਏ ਤੇ ਪੰਦਰਾਂ। ਮੈਂ ਕਿਹਾ ਵੀ ਚੱਲ ਚੱਲੀਏ, ਇਹਨੇ ਨੂੰ ਲਾਈਟ ਭੱਜ ਗਈ ਹੁਣ। ਚਲੋ ਆ ਜਾਣੀ ਫੇਰ, ਦਸ ਕੁ ਵਜੇ ਆਉਂਦੀ ਆ ਹੁਣ। ਪਹਿਲਾਂ ਆ ਗਈ ਸੀ ਫੇਰ ਹੁਣ ਭੱਜ ਗਈ। ਮੈਂ ਚੱਲ ਕੋਈ ਨਹੀਂ, ਜ਼ਿਆਦਾ ਹੀ ਜੱਸ ਹੀ ਇਹਨੇ ਆ ਜਾਣੀ। ਇਹਨੂੰ ਲੱਗਣੇ ਤਾਂ ਥੋੜੀ ਟਾਈਮ ਹੁੰਦਾ, ਦੋ ਕੁ ਘੰਟੇ 'ਚ ਭਰ ਜਾਂਦਾ। ਗੰਨਾ ਤਾਂ ਤਕਰੀਬਨ ਭਰ ਜਾਣਾ, ਤਾਂ ਹੋਰ ਅੱਧਾ ਘੰਟਾ ਰਹਿ ਜਾਂਦੀ। ਉੱਪਰ ਉੱਚਾ ਚੜਾਉਣਾ ਪੈਂਦਾ ਨਾ, ਉਹਦੇ ਕਰਕੇ ਫਿਰ ਕਾਫੀ ਪਾਣੀ ਚਾਹੀਦਾ। ਚਲੋ ਆ ਜਾਣੀ ਲਾਈਟ, ਫਿਰ ਦੇਖਦੇ ਆ। ਲੈ ਵੀ ਜੱਗੇ ਨੇ ਛਾਪਾ ਮਾਰਿਆ। ਓ
ਆਹ ਦੇਖ ਲੈ, ਜੱਗੇ ਦਾ ਟਰੈਕਟਰ ਆ, ਉਹੀ ਰੌਲਾ ਪੈਂਦਾ ਤਾਂ।
ਇਹਦਾ ਬਹੁਤ ਉੱਚਾ ਹੀ ਹੋਈ ਮਰ ਜਾਂਦਾ।
ਉਹ ਤਾਂ ਰੇਡੀਅਲ ਲਾਦੇ ਬਾਈ।
ਇੰਨਾ ਕਿੰਨਾ ਕਿੰਨਾ ਇੰਨਾ ਕੋਣ ਬਾਤ
ਉਹਦੀ ਸੁਣ ਲੈ, ਕਹਿੰਦਾ ਰੇਡੀਅਲ ਲੱਗਦੇ ਆ।
ਉਹ ਰੇਡੀਅਲ ਆ ਜੱਗੇ, ਰੇਡੀਅਲ ਹੁੰਦੇ ਇੰਨੀ ਦੂਰ ਗੁੱਡੀ ਯਾਰ,
ਲੱਗਦੇ ਨਾ ਐ ਨਹੀਂ, ਇਹ ਦੰਦੀ ਉਹ
ਇਹ ਫੇਰ ਵੀ ਬਹੁਤ ਦੂਰ ਗੁੱਡੀ ਯਾਰ।
ਉਰੇ ਜਮਾ ਜਗ੍ਹਾ ਨਹੀਂ ਦੇਖਦਾ, ਉਂਗਲੀ ਵੀ ਨਹੀਂ ਪੈਂਦੀ,
ਹਾਂ, ਉਰੇ ਘੱਟ ਜਗ੍ਹਾ, ਬੀਕੇਟੀ ਦੇ ਉਰੇ ਬਹੁਤ ਜਗ੍ਹਾ।
ਆਦੇ ਗੱਡੀ ਵੀ ਨਹੀਂ ਪੈਂਦੀ
ਉਰੇ ਬਹੁਤ ਜਗ੍ਹਾ ਆ ਚੀਜ਼ ਮੈਂ ਮਿੱਟੀ ਭਰ ਕੇ ਗੋਲ ਜਿਹਾ ਹੋ ਜਾਣਾ ਕਿ ਛੇਤੀ।
ਦੇਖੀ। ਉਹ
ਉਹ ਉਹ ਪੱਕੇ ਟਾਇਰ ਆਏ, ਮਾੜੀ ਕੰਪਨੀ ਕਿਤੇ ਨਹੀਂ। ਸੀਟ ਤੇ ਜਿਹੜੇ ਹੁਣ ਟਾਇਰ ਉਹ ਚੌੜੇ ਚੌੜੇ ਨਹੀਂ ਹੁੰਦੇ।
ਪਤਾ ਨਹੀਂ ਆ ਤੇਰੇ ਸਾਹਮਣੇ ਯਾਰ।
ਉਹ ਜੱਗੇ ਜਿੰਨਾ ਘੇਰਾ ਬੜਾ ਹੋਈ ਜਾਵੇਗਾ ਚੌੜੇ ਟਾਇਰ ਉਹਨਾਂ ਦਾ ਏ। ਇਹ ਬਾਰਾਂ ਦੇ ਆ, ਚੌਦਾਂ, ਸੋਲਾਂ, ਅਠਾਰਾਂ ਜਿੱਕਣਾ ਉਹਨਾਂ 'ਚ ਵੀ ਚੌੜਾ ਦਿਖਣਾ ਤੈਨੂੰ।
ਹਾਂ ਹੂੰ
ਮੇਰੇ ਦੂਏ ਟਰੈਕਟਰ ਦੇ ਸੀਟ ਦੇ, ਮੇਰੇ ਪੰਜ ਸੌ ਪਝੱਤਰ ਸੀਟ ਦੇ ਪਿੱਛੇ ਤੇ ਆਏ।
ਇਹ ਚ ਆਹ ਚੀਜ਼ ਦੂਰ ਲਾਦੀ ਬਾਈ।
ਗੁੱਡੀ ਦੂਰ ਹੈ,
ਗੁੱਡੀ ਦੂਰ ਆ ਨਹੀਂ।
ਗੁੱਡੀ ਦੂਰ ਹੈ। ਹਾਂ,
ਰੇਡੀਅਲ ਦਾ ਨਹੀਂ ਬੰਦ
ਦੂਏ ਲੰਘ ਗਏ, ਨਹੀਂ ਤਾਂ ਦੂਏ ਦੀ ਗੁੱਡੀ ਦਿਖਾ ਦੇਣੀ ਸੀ।
ਦੇ
ਸਾਰਾ ਹਾਲ ਸਾਨੂੰ ਪਤਾ ਯਾਰ ਆਇਆ ਮਨ
ਚੌਵੀ ਮਾਡਲ।
ਆ ਸੁਣ ਲੈ ਚਾਚੇ ਦੀ।
ਜਿਹੜੀ ਗੁੱਡੀ ਆ ਸੰਘਣੀ ਹੋਊਗੀ, ਉਹਦੇ ਮਾ ਗਾਰਾ ਫਸੂਗਾ।
ਦੂਰ ਹੈ, ਇਹ ਜ਼ੋਰ ਵੱਧ ਮਾਰੂ।
ਦੂਸਰਾ ਵਾਲਾ ਗੋਲ ਹੋ ਜਾਂਦਾ ਜੀ।
ਇਹ ਇਹਦੇ ਗੱਲ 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 ਮਿੱਟੀ ਦਿਖਣੀ ਜਾਣੀ।
ਹੋਰ ਉਰੇ ਮਿੱਟੀ ਨਹੀਂ ਫਸਣੀ ਇਹਦੇ, ਇਹ ਰੇਡੀਅਲ ਲਈ ਹੋ
ਲਿਪ ਘੱਟ ਮਾਰਦੇ ਇਹਦੇ।
ਹੁਣ ਆਏ ਦੱਸ, ਹੁਣ ਠੀਕ ਹੋ ਗਿਆ ਟਰੈਕਟਰ?
ਗਏ ਬਸ।
ਦੇਖ ਲੈ ਪੁਰਾਣੀਆਂ ਸਕੀਮਾਂ।
ਨਹੀਂ ਨਹੀਂ ਨਹੀਂ,
ਵਧੀਆ ਬਣ ਗਿਆ।
ਹੈ ਕੀ ਹੋ ਗਿਆ?
ਹਲੇ ਨਹੀਂ। ਜਿਹੜਾ ਸਟicker ਟਰਾਲੇ 'ਤੇ ਲੱਗਿਆ ਵਾ ਉਹ ਨਹੀਂ ਉਤਾਰਨਾ।
ਲੈ
ਉਹ ਤਾਂ ਉਹ ਤਾਂ ਲੱਗ ਜੂ ਟਾਇਰਾਂ ਟਾਇਰਾਂ ਦਾ ਤਾਂ ਵਧੀਆ ਬਣ ਗਿਆ।
ਨਾ ਨਾ, ਹੁਣ ਵਧੀਆ ਬਣ ਗਿਆ।
ਆਏ ਨਾ ਕਹੋ ਰੱਖੇ ਲੈਣਾ ਇਹਨੇ ਫਿਰ ਮਾਸੀ ਦਾ ਮੰਨਦਾ ਤੁਸੀਂ, ਆਏ ਨਾ ਕਹੋ ਵਧੀਆ ਲੱਗਦਾ। ਇਹ ਬਸ ਮੁੱਕਰ ਜਾਣਾ ਇਹਨੇ, ਇਹਨੇ ਕਹਿਣਾ ਬਹੁਤ ਵਧੀਆ ਤਿੰਨ ਚਾਰ ਨੇ ਕਹਿਤਾ।
ਮੁੱਕਰਦਾ ਨਹੀਂ, ਮੁੱਕਰਦਾ ਨਹੀਂ,
ਉਹ ਵੀ ਆ ਜਾਊਗਾ।
ਹਾਂ
ਮੁੱਕਰਦਾ ਨਹੀਂ।
ਜਿਹੜਾ ਟਾਈਮ ਇਹ ਚੱਲੂਗਾ ਉੱਥੇ ਦਾ
ਗੱਲਾਂ ਹੋਲਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ,
ਨਹੀਂ ਜੀ, ਹਲੇ ਟਰਾਲਾ ਤਾਂ ਆਪੇ ਮੇਰਾ ਟਰਾਲੇ ਦੇ ਬਾਅਦ ਮੈਂ ਦੇਖੂਗੇ।
ਜਿੱਥੇ ਚਾਰ ਬੰਦੇ ਓਏ
ਹਾਂ
ਟਰਾਲਾ ਤਾਂ ਆਉਂਦਾ ਭੱਜਿਆ ਰੋਜ਼ ਦਿਨ ਘਟਦਾ ਐ ਮੰਮੇ,
ਕਹਿੰਦੇ ਤਿੰਨ ਚਾਰ ਬੰਦੇ ਖੜ ਕੇ ਚੱਕ ਯਾਰ।
ਨਾ
ਰੋਜ਼ ਇੱਕ ਦਿਨ ਘਟਦਾ। ਉਹ ਤਾਂ ਆਉਂਦਾ ਫਿਰ ਭੱਜਿਆ ਰੋਜ਼ ਇੱਕ ਦਿਨ ਘਟਦਾ।
ਦੇਖੇ ਹੁੱਕ ਪੈ ਜੂਗੀ।
ਹੁੱਕ ਹਾਂ, ਹੁੱਕ ਨਹੀਂ ਨਹੀਂ।
ਹਾਂ,
ਬਦਲਾਉਣੀ ਕੋ
ਆ ਕਿੰਨੀ ਜਗ੍ਹਾ?
ਦੇਖ ਲਓ ਗਿਣ ਕੇ ਫੀਤਾ
ਪਤਾ ਨਹੀਂ ਕਿੰਨੀ ਆ।
ਤਿੰਨ ਕਿੰਚਾ ਨਹੀਂ ਬਣੇ
ਪਿਆ ਤੇ ਇੱਥੇ ਪਿਆ ਫੀਤਾ, ਉਹਦੇ ਪਿਆ, ਉਹਦੇ ਫੀਤਾ ਪਿਆ।
ਗੁੱਲਾ ਗੁੱਲਾ ਬੜਾ ਹੁੰਦਾ ਹੈ।
ਪੈਣਾ ਨਹੀਂ।
ਨਾ ਨਾ ਕੋਈ ਨਹੀਂ।
ਚੱਕ ਫੀਤਾ।
ਲੈ ਆ ਇਹਨੂੰ ਤਾਂ ਵਾਧੂ ਆ।
ਆਏ ਨੂੰ ਬਥੇਰਾ ਦੂਰ ਆ, ਆਏ ਨੂੰ ਜਗ੍ਹਾ ਘੱਟ ਆ।
ਨਾ ਇੰਨੀ ਮੋਟਾ ਹੁੰਦਾ ਇੰਨਾ ਹੁੰਦਾ।
ਪੰਜ ਇੰਚੀ ਹੁੱਕ ਪਾ ਕੇ ਦਿੰਦੇ ਆ।
ਚਾਰ ਉਹ ਤਾਂ ਪਾ ਲਾ ਜਿੰਨੀ ਮਰਜ਼ੀ ਪਵਾਈ ਆ।
ਹਾਂ, ਪੰਜ ਵੀ ਦਿੰਦੇ ਆ, ਪੰਜ ਪਵਾਉਣੀ ਆ, ਪੰਜ ਪਵਾਉਣੀ ਆ।
ਲੈ
ਪਾਣੀ ਦਾ ਆਉਂਦਾ ਨਹੀਂ ਹੈਗਾ, ਪੰਜ ਦਾ ਪੂਰਾ ਵੀ ਨਹੀਂ ਹੈ।
ਪੰਜ ਇਹ ਸਾਢੇ ਚਾਰ, ਚਾਰ ਆ ਜਾਣੀ ਇਹਦੇ ਮਾ, ਚਾਰ ਇੰਚ।
ਉਹ ਤਾਂ ਸ਼ੈੱਡ ਇਹਨੂੰ ਐਂ ਸੋਚਿਆ ਤਾਂ ਤੇਰੇ ਟਰੈਕਟਰ ਨੂੰ ਤਾਂ ਤੈਨੂੰ ਮਿਲ ਕੇ ਗਿਆ ਤਾਂ ਇਹ ਥੱਲੇ ਤੇ ਉੱਚਾ ਚੱਕਣਾ।
ਫੋਨ ਕਰਿਆ ਤਾ
ਪੂਰਾ ਆਹ ਫਰਸ਼ ਹੋਰ ਚੱਕਣਾ ਕਿੰਨਾ ਕੁ?
ਹੂੰ ਉਹੀ ਤਾਂ ਐਡਜਸਟਮੈਂਟ ਕਰਨੀ ਸੀ,
ਉਹੀ ਐਡਜਸਟਮੈਂਟ ਕਰਨੀ ਥੋੜੀ ਜਿਹੀ
ਤਾਂ ਤੈਨੂੰ ਪੁੱਛਿਆ ਤਾਂ ਵੀ ਤੇਰਾ ਟਰੈਕਟਰ ਤੇਰੇ ਨਾਲ ਉੱਚਾ ਤਾਂ ਪਿੰਡ 'ਚ ਹੁਣ ਆਉਣਾ ਨਹੀਂ ਕੋਈ।
ਆਹ ਗਾਰਡਰ ਵੀ ਕੱਢਣਾ
ਹਾਂ
ਉੱਪਰ, ਮੈਂ ਕੈਂਚੀ ਬਣਾਉਂਗਾ ਟੀਨਾਂ ਦੇ ਉੱਪਰ, ਫੇਰ ਤਾਂ ਚੱਕ ਹੋ ਜਾਣਾ ਪੰਦਰਾਂ ਫਰਸ਼ ਗਿੱਟਕ।
ਉੱਪਰ ਕਾਹਨੂੰ ਬਣਾਉਣੀ, ਨਾਲੇ ਗਾਡਰ ਤੇ ਗਾਡਰ ਫਿੱਟ ਕਰ ਦੇਣਾ, ਦੋ ਗਾਡਰ ਫਿੱਟ ਕਰ ਦਾਂਗੇ,
ਇਹਦੇ ਬਾਅਦ ਮੈਂ ਗਏ ਕੁੱਲੀ ਤੇ
ਆਏ
ਮੂਰੇ ਬਰਾਬਰ ਪਾ ਦੇਣਾ।
ਆਹ ਗਿੱਟਕ ਤਾਂ ਚੱਕ ਹੋ ਜਾਣਾ ਤੇਰਾ। ਬਹੁਤ ਜਗ੍ਹਾ, ਕਿੰਨੀ ਜਗ੍ਹਾ ਹੈ?
ਇਹ ਸਾਢੇ ਦਸ ਫੁੱਟ, ਪੌਣੇ ਗਿਆਰਾਂ,
ਪੌਣੇ ਗਿਆਰਾਂ, ਨੌ ਫੁੱਟ ਦਾ ਟਰੈਕਟਰ, ਸਾਢੇ ਨੌ ਰੱਖ ਕੇ
ਸਵਾ ਸਾਢੇ ਨੌ ਰੱਖ ਲੈਣਾ, ਬਾਕੀ ਚੱਕ ਦੇਣਾ ਬਸ।
ਬਾਕੀ ਉੱਚਾ ਚੱਕ ਲੈਣਾ।
ਹਾਂ ਥੱਲੇ ਤੇ
ਇੱਥੇ ਹੀ ਆ, ਉਧਰ ਤਾਂ ਬਹੁਤ ਉੱਚਾ ਹੈ।
ਆਵੇ
ਪਹਿਲੇ ਗਾਡਰ ਤੇ ਹੀ ਚੱਕਰ ਹੁੰਦਾ।
ਇਹਦਾ ਸਾਰੇ ਉੱਚੇ ਪੈਣਾ
ਨਹੀਂ ਪਾਣੀ ਆਉਂਦਾ ਉਰੇ ਕੋਈ
ਨਾ ਨਾ ਆਉਂਦਾ ਨਹੀਂ ਹੁਣ ਯਾਰ, ਜਦ ਹੁਣ ਇੱਕ ਵਾਰੀ ਕਰਨਾ ਸਾਰਾ ਲੇਵਲ ਆਪਾਂ ਛੇੜਨਾ ਏ, ਹੁਣ ਇਹਨੂੰ ਮਾੜਾ ਜਿਹਾ ਉੱਚਾ ਹੋਰ ਚੱਕ ਹੋ ਜੂ ਘੜੀ
ਇੱਕ ਜਿਹਾ ਕਰ ਦੇਣਾ।
ਵੀ ਇਹ ਉੱਚਾ ਹੋਏ ਜਾਵੇ,
ਘੜੀ ਤੇ।
ਕਿਆ ਹੋਣਾ ਇਹਦੇ ਜਿਹੜਾ ਉਹ ਸੁਆਹ ਪਾਈ ਉਹ ਨਿਕਲ ਆਉਂਦੀ, ਕੂੜ ਕੀੜੀਆਂ ਕੱਢ ਦਿੰਦੀਆਂ ਖੱਡਾਂ।
ਉਹਦਾ ਲੌਕਟ ਲੱਗ ਜਾਣੀ ਜੀ।
ਉਹ ਦੇਖੋ, ਉਹ ਦੇਖੋ।
ਤੇਰਾ ਜ਼ਿਆਦਾ ਸੈੱਟ ਨਹੀਂ ਮੈਂ ਪੈ ਗਿਆ ਥੋੜਾ ਜਿਹਾ ਕਿਤੇ।
ਲੈ ਜਿਆਦਾ ਇੰਨਾ ਉੱਚਾ ਪਾਇਆ ਕੋਈ ਅੰਤ ਨਹੀਂ।
ਆ ਉੱਚਾ ਬਹੁਤ ਆ।
ਟਾਈਮ ਦੇ ਹਿਸਾਬ ਨਾਲ ਉੱਚਾ ਤਾਂ ਯਾਰ
ਆਓ ਮਿੱਟੀ ਹੋ ਗਈ,
ਨਹੀਂ ਹੁਣ ਜਾਂ ਤਾਂ ਉੱਚਾ ਦਾ ਹੁਣ ਇੱਟਾਂ ਲੱਗੀਆਂ ਵਿੱਚ ਮਿੱਟੀ ਪਈ ਜਾਂਦੀ ਹੈ, ਭਰਤ ਪਈ ਜਾਂਦੀ।
ਭਰਤ ਪਈ ਜਾਂਦਾ, ਬੇੜਾ ਹੋ ਗਿਆ
ਗੱਲ ਸੁਣ, ਇੱਥੇ ਅਸੀਂ ਟਰਾਲੇ ਗਏ ਨਾ, ਮੈਂ ਇਸ ਚੜਾਈ ਇੱਥੇ ਆਹ ਇੱਧਰ ਨੂੰ
ਬੱਲਾ ਬੱਲਾ।
ਆਪ ਗਾਇ ਉੱਚਾ ਪਾਇਆ ਨਾ ਵਰਲਾ,
ਇੱਧਰ ਨੂੰ ਇੱਧਰ ਨੂੰ ਮੈਂ ਚੜਾਈ ਇੱਥੇ, ਮੈਂ ਇਸ
ਉਹ ਮਕਾਨ ਨੇ ਸਾਰਾ ਸਿਸਟਮ ਕਰਤਾ ਨਾ।
ਉਹਦਾ ਚੱਕਰ ਪੈ ਗਿਆ,
ਚੜਾ ਲੈਂਦੇ ਟਰਾਲੇ ਪਰ ਇੱਥੇ। ਆ ਤਾਂ ਭਰਤ ਪਿਆ ਇੱਧਰ, ਭਰਤ ਪਿਆ ਇੱਥੇ।
ਉਹਦੇ ਕਰਕੇ ਹੋ ਗਿਆ।
ਖੁੱਲੀ ਤੇ ਨੀਵੀਂ ਹੁੰਦੀ ਸੀ ਇਹਦੇ ਰੈਂਪ ਤੇ,
ਵਾਹ ਜੀ ਵਾਹ।
ਵੀਹ ਵੀਹ ਟਰੱਕ ਬੜੇ ਗਏ ਇੱਥੇ
ਇੱਥੇ ਤੇ ਨਾ ਉਰੇ ਤੇ ਇੱਥੇ ਖੁੱਲੀ ਹੁੰਦੀ ਸੀ, ਇਹਦੇ ਨਾਲੋਂ ਥੱਲੇ ਹੁੰਦੀ ਸੀ ਖੁੱਲੀ।
ਹਾਂ
ਹੈ ਬਈ। ਉਹ ਭਰਤ ਪਈ ਜਾਂਦੇ ਆ। ਵੀਹ ਟਰੱਕ ਗਿਰੇ ਆ, ਦੇਖ ਲੈ ਤੂੰ ਜਿਹੜੇ ਬੜੇ।
ਹਜੇ ਤਿੰਨ ਹੋਰ ਆ ਜਾਣੇ ਮੈਨੂੰ ਉਮੀਦ ਆ,
ਹੈ ਵੀ ਆ ਜਾ ਫੇਰ
ਆ ਉਰੇ ਤਾਂ ਪੈ ਜਾ
ਇੱਕ ਐ ਬਾਅਦ ਅੰਦਰੇ ਪੈ ਜਾਣਾ।
ਅੰਦਰ ਆਜੂ ਹੈ ਵਾ।
ਨਾ ਨਾ
ਬਾਹਰ
ਹੁਣ ਮਾਰਦਾ
ਤੋੜ ਦੂੰ।
ਬਾਹਰ ਤੇ ਢੋਲਣੀ ਪੈਣੀ, ਢੋਲਾ ਪੈਣਾ।
ਉਹ ਤਾਂ ਤੋੜ ਦੂ ਸਾਲਾ ਸਭ ਕੁਝ।
ਬਾੜੇ ਚ ਢੋਣੀ ਪੈਣੀ।
ਹੂੰ, ਬਾੜੇ 'ਚ
ਬਾੜੇ
ਹਾਂ, ਬਾੜੇ ਚ।
ਕਰਾ ਲੈਣੀ ਉੱਥੇ ਤੇ ਜੇਸੀਬੀ ਦਾ ਸਿੰਧੂਗਾ ਕਰਕੇ ਟਰਾਲੀ ਨੂੰ ਨਾ ਭਰ ਕੇ ਗਿਰੀ ਜਾ ਇੱਥੇ।
ਹਾਂ, ਉੱਥੇ। ਹਾਂ, ਟਰਾਲੀਆਂ ਭਰਾ
ਆਇਆ ਨਾ ਆਇਆ ਨਾ, ਕਿਆ ਫਾਇਦਾ
ਛੋਟੀ ਟਰਾਲੀ ਲਿਆਵੇ।
ਜਾਂ ਖੇਤ ਖੂਤ ਚੋਂ ਚੱਕੋ ਜੋ ਵੀ ਠੀਕ ਹੈ।
ਕੋਈ ਹੋਣੀ
ਖੇਤ ਤਾਂ ਪੈ ਨਹੀਂ ਨੀਵੇਂ ਇੱਥੇ।
ਉਹ ਖੇਤ ਲੱਗੇ ਫਿਰ ਖੇਤ ਖਰਾਬ ਹੋ ਜਾਂਦਾ।
ਆਈ ਵੀ
ਜਾਂ ਤਾਂ ਹੋਵੇ ਕਿਸੇ ਦਾ ਉੱਚਾ ਖੇਤ, ਉਹ ਚਕਾ ਦਿੰਦਾ, ਬਾਹਰ ਮੈਂ ਲੈ ਜਾਣ ਨੂੰ ਪੰਗਾ।
ਹੂੰ, ਅੱਜ ਲੇਬਰ ਉਧਰ ਭੇਜਤੀ ਤੇਰੇ ਲਾਗ।
ਕਿੱਥੇ?
ਉਹ ਗੰਨਾ ਘਟਦੇ ਆ ਨਾ, ਪ- ਰੇਹੜੀ ਵਾਲਾ ਉਹ ਆ ਤੇਰੀ ਰਸ ਵਾਲੇ ਆ।
ਹਾਂ, ਗੁਰਦੁਆਰੇ ਨੂੰ ਆ।
ਕਿਹੜੇ ਨੂੰ?
ਟਿੱਬੀ ਸਾਹਿਬ ਨੂੰ।
ਛੱਬੀ ਸੌ ਨੂੰ ਦੇ ਭੇਜੋ।
ਕਿੰਨਾ ਕਾ?
ਪਤਾ ਨਹੀਂ ਜਿੰਨਾ ਹੈਗਾ, ਕਿੰਨਾ ਕਹੂੰਗਾ ਸਾਰੇ ਹੀ।
ਕਿੰਨਾ ਕਰਨਾ ਉਹ?
ਉਹ ਤਾਂ ਜੀ ਅੱਧਾ ਕਿੱਲਾ ਦੋ ਸੌ ਕੁਆਂਟਲ ਦਾ ਹੋਊਗਾ ਜੀ, ਡੇਢ ਸੌ ਹੋਊ।
ਇੰਨਾ ਹੋ ਜੂ?
ਹਾਂ, ਅੱਧਾ ਕਿੱਲਾ ਪੂਰਾ ਪਚਾਸੀ ਆ ਨਾਲੇ
ਹਾਂ,
ਉਹ ਤਾਂ ਕਹਿੰਦਾ ਡੇਢ ਸੌ ਭਰੀ ਆ।
ਉੱਨੀ ਆ। ਨਹੀਂ ਨਹੀਂ ਨਹੀਂ, ਪੂਰਾ ਅੱਧਾ ਕਿੱਲਾ ਅੱਜ ਵਾਢਾ ਲਾਇਆ ਮੇਰੇ ਗੇਟ ਕੋਲ ਤੇ ਅੱਧੇ ਕਿੱਲੇ ਨੂੰ, ਤੇ ਅੱਧੇ ਕਿੱਲੇ ਚੋਂ ਕਿਤੇ ਡੇਢ ਸੌ ਕੁਆਂਟਲ ਵੀ ਨਾ ਕੋ, ਪਚਾਸੀ ਯਾਰ ਉੱਨੀ ਆ ਗੰਨਾ ਤਕੜਾ ਹੈ।
ਹਾਂ,
ਚੱਲ ਦੇਖਦੇ ਹੁਣ ਕਿੰਨਾ।
ਚੱਲ ਚੱਲ ਦੇਖਦੇ ਆ।
ਬੀਜੜ ਉਹ ਵੀ। ਉਹ ਤਾਂ ਫਿਰ ਤਿੰਨ
ਮੈਂ ਤਾਂ ਗਿਆ ਹੀ ਨਹੀਂ ਕਦੇ, ਦੇਖੀ ਨਹੀਂ ਤਾਂ ਊਂ ਲੰਘੇ ਹੈਗੇ ਆ, ਪਰ ਗੌਰ ਨਹੀਂ ਕਦੇ ਕਰੀ।
ਧਿਆਨ ਨਹੀਂ ਮਾਰਿਆ।
ਕਿਹਦਾ
ਇੰਦਰਜੀਤ ਨੇ ਵੱਢ ਲਿਆ, ਉਹਦਾ ਰਹਿੰਦਾ ਜਾਮੀ ਬਾਬੇ ਦਾ ਜੀ।
ਚੱਲ
ਜਾਮੀ ਬਾਬੇ ਦਾ ਨਹੀਂ,
ਡੇਢ ਸੌ
ਜਾਂਬੀ ਲਈ ਆ?
ਸੁਖਵਿੰਦਰ ਉਹਦਾ ਬਾਹਰ ਵਾਲੇ ਦਾ
ਬੀਜਾ ਜਾਣੀ ਬੀਜਾ ਦਾ ਬਾਬੇ ਨੇ ਦਿੱਤਾ
ਆਹੋ,
ਬਾਬੇ ਨੇ ਬੀਜਿਆ ਤਾਂ
ਹੋਊਗਾ ਡੇਢ ਸੌ ਕੁਆਂਟਲ ਦਾ ਆਰਾਮ ਨਾਲ ਮੇਰੇ ਹਿਸਾਬ ਨਾਲ।
ਫੇਰ ਇਹਨਾਂ ਤੇ ਕਿੱਥੇ ਘੜ ਹੋਣਾ।
ਤਿੰਨ ਦਿਨ ਤਾਂ ਪੱਕੇ ਆ।
ਖਾਸਾ ਕਰਨਾ ਉਹ।
ਉਹ ਤਿੰਨ ਦਿਨ ਅਸੀਂ ਕਹਿੰਦੇ ਚਾਰ ਦਿਨ ਮੈਂ ਘੱਟ ਦਿੰਦਾ ਤਾਂ ਠੀਕ ਹੈ।
ਡੇਢ ਡੇਢ ਸੌ ਤੋਂ ਉੱਪਰੇ ਹੋਈ।
ਹੂੰ ਹੂੰ
ਨਿਬੜਨਾ ਚਾਹੀਦਾ।
ਹਾਂ, ਲੈ
ਇੱਕ ਹਲ ਜਿਹਾ ਵਾ ਉਹਦਾ ਆਏ ਆਏ ਹੋਇਆ ਪਿਆ, ਕੋਈ ਸੁਣ ਨਹੀਂ ਜੜ ਕਿੱਥੇ ਆ ਉਹਦੀ।
ਉਹ ਤਾਂ ਘੜ ਮੈਂ ਦੇਖਿਆ, ਉਹੀ ਆ ਜਿਹੜਾ ਪਰਲੇ ਪਾਸੇ, ਉਹ ਤਾਂ ਜੜ ਦਾ ਪਤਾ ਨਹੀਂ ਲੱਗਦਾ, ਅਲਜਾ ਪਿਆ,
ਹਾਂਜੀ, ਬਹੁਤ ਬੁਰਾ ਹਾਲ ਆ।
ਉਹ ਕਰੀ ਵੀ
ਚੱਲ
ਭੱਜਣਗੇ ਤਾਂ।
ਉਹ ਬਈ ਇਹ ਹੈ ਨਹੀਂ ਹੁਣ ਕਰੀਏ ਕਿਆ?
ਗਲਿਆ ਹੋਇਆ ਬਹੁਤ ਆ ਵਿੱਚ, ਸੁੱਕਿਆ ਹੋਇਆ ਬਹੁਤ ਆ।
ਹਾਂ, ਇਹ ਭੱਜ ਭੱਜਣਗੇ ਤਾਂ ਉੱਥੇ ਦੇ ਹੀ।
ਦਿਹਾੜੀ ਭਰਾ
ਫੇਰ ਤਾਂ ਲੱਗੇ ਰਹਿਣਗੇ ਦਸ ਦਿਨ, ਫੇਰ ਦਸ ਪੰਦਰਾਂ
ਦਿਹਾੜੀ ਬਸ ਦਸ ਭਰੀਆਂ ਨਹੀਂ ਘਾਟੀਆਂ ਬਈ ਇਹਨੇ ਇੱਕ ਨੇ।
ਉਹ ਕਰੀਏ ਕਿ ਹੁਣ ਤਾਂ
ਦਿਨ ਪੱਕੇ ਆ।
ਸੇਮ ਰੇਡੀਅਲ ਹੈ, ਸੇਮ
ਹੈ
ਬੰਦੇ ਮਿਲਦੇ ਨਹੀਂ ਹੈ।
ਰੇਡੀਅਲ ਹੈ।
ਹੋ
ਇਹ ਰੇੜੀ ਵਾਲੇ ਲੱਗੀ ਜਾਂਦੇ ਆ।
ਨਹੀਂ ਪੰਮੇ, ਇੰਨੇ ਦੂਰ ਹੁੰਦੀ ਰੇਡੀਅਲ ਟਾਇਰ ਦੀ ਗੁੱਡੀ। ਬੇਸ਼ੱਕ ਇਹ ਤੇਰਾ ਦੂਆ ਪਰ ਰੇਡੀਅਲ ਹੈ ਇੱਕ ਤਰ੍ਹਾਂ ਦਾ।
ਆਹੋ ਆਹੋ,
ਆਪਣੇ ਲਈ ਇੰਨੀ ਦੂਰ ਨਹੀਂ ਹੈਗੀ ਜੇ।
ਉਹਦਾ ਨੇੜੇ ਆ।
ਉਹ ਨੇੜੇ ਆ, ਇਹ ਦੂਰ ਆ।
ਦੂਰ ਹੈ। ਚਾਹੇ ਇਹਨਾਂ ਵਾਲੇ ਵੀ ਦੇਖ ਲੈਂਦੇ, ਜਗਦੀਪ ਅਗਲੇ ਉਹ ਵੀ ਨੇੜੇ ਹੋਣਗੇ।
ਉਹ ਚੱਲ ਦੋ ਸਾਲ,
ਇਹਦਾ ਸੇਮ ਰੇਡੀਅਲ ਹੈ।
ਉਹਦਾ ਸਿੰਪਲ ਆ ਵੀ ਕਿਹੜੀ ਦਾ।
ਹੂੰ, ਐਮ ਆਰ ਐਫ।
ਉਹ ਫਿਰ ਦੋ ਸਾਲ ਰੱਖਣਾ, ਦੋ ਸਾਲ ਦੇ ਬਾਅਦ ਮਾਰਾਂਗੇ।
ਹਾਂ ਜੀ। ਨਹੀਂ, ਕਿੱਥੇ ਘਰ ਨੇ ਤੁਹਾਡੇ ਕੋਲ ਨਹੀਂ ਕਰਦੇ ਜੀ,
ਕਿਆ ਪਤਾ
ਇਹ ਕਸਨੇ ਨਹੀਂ ਜੀ।
ਚੱਲ
ਸਾਡੇ ਕੋਲ ਤਾਂ ਜੱਦਾ ਆਇਆ ਪੈਂਚਰ ਨਹੀਂ ਕਦੇ ਹੋਇਆ।
ਪੱਕੇ ਟਾਇਰ ਆ। ਹਾਂ, ਫਰਕ ਹੈ ਜੀ।
ਤੇਰਾ ਬਾਰਾਂ ਦਾ ਆਇਆ ਹੋਇਆ, ਬਾਰਾਂ ਦਾ ਆਇਆ ਹੋਇਆ,
ਤਾਂ ਬੈਠ
ਟੌਰ ਦੀ ਗੱਲ ਹੈ।
ਬਾਰਾਂ ਦਾ,
ਬਾਬੇ ਦੀ ਗੱਲ ਆ।
ਟਿਕੇ ਦੀ ਗੱਲ ਆ ਯਾਰ, ਪੈਂਚਰ ਦਾ ਕੋਈ ਭਰੋਸਾ ਨਹੀਂ, ਇਹ ਤਾਂ ਟਿਕੇ ਦੀ ਗੱਲ ਆ।
ਬਾਰਾਂ ਦਾ ਆਇਆ ਹੋਇਆ।
ਚੱਲ
ਟਾਇਰ ਵਧੀਆ ਨਿਕਲਣਾ ਠੀਕ ਆ, ਟਾਇਰ ਤਾਂ ਵਧੀਆ ਹੀ ਆ। ਮੁੜ ਕੇ ਬਹੁਤ ਵਧੀਆ।
ਨਾ ਬਈ, ਮੇਲੇ ਵਾਲੇ ਦਾ ਕਿਆ ਬਣਿਆ, ਹੁਣ ਜਾਣਾ?
ਹਾਂ, ਚੱਲਿਆ ਮੈਂ।
ਕਿੰਨਾ ਨੰਬਰ ਰਹਿੰਦਾ ਹਲੇ?
ਨੰਬਰ ਮੇਰੇ ਖੜਾ ਚਾਰ ਘੰਟੇ ਵਾਸਤੇ ਚੱਲੇ ਤੇ ਪੰਜਾ ਪਿਆ ਉੱਥੇ ਹੀ ਕਹਿੰਦਾ। ਚਾਰ ਘੰਟੇ ਚਾਰ ਘੰਟੇ ਦਾ ਟਾਈਮ ਦਿੱਤਾ ਹੈ, ਬਾਕੀ ਹੁਣ ਅੱਠ ਵੀ ਲੰਘ ਸਕਦੇ ਆ।
ਆਹ ਪੰਗਾ ਮਿਲਦਾ।
ਜੈਲਾ ਖਾਲੀ ਹੋਇਆ ਨਹੀਂ।
ਮੈਂ ਉੱਪਰ ਹੀ ਖੜਾ ਪੰਜਾ ਕਹਿੰਦਾ।
ਆ ਥੋੜਾ
ਉਹ ਆ ਵੀ ਗਿਆ ਤਾਂ ਬਲੌਗਰ ਕਾਲਾ
ਇਹ ਗਿਆ ਹੋਊਗਾ। ਹਾਂ, ਸਵੇਰੇ ਗਏ ਕੱਲ ਦੁਪਹਿਰ ਸ਼ਾਮ ਨੂੰ।
ਨਾ, ਕੱਲ ਗਿਆ ਦੁਪਹਿਰ ਨੂੰ, ਦੁਪਹਿਰ ਨੂੰ ਇਹ ਤਾਂ
ਹਾਂ, ਤੇ ਹੁਣ ਦੇਖਦਾ ਜਾ ਕੇ ਵੀ ਜੇ ਤਾਂ ਮਿਲ ਚੱਲਦਾ ਤਾਂ ਵੀ ਜਾਂਦਾ, ਹੁਣ ਗੱਭੇ ਫਸਿਆ ਵੀ ਜਾਣਾ।
ਰਹਿਣ ਦੇ ਠਹਿਰ ਕੇ, ਇਹਦੀ ਤਾਂ ਕਿਸੇ ਹੋਰ ਨੇ ਚਖਾਤੀ ਉੱਤੇ।
ਨਹੀਂ, ਉਹ
ਇਹਨੇ ਤਾਂ ਕਿਸੇ ਹੋਰ ਨੇ ਜਗਾਤਾ।
ਇਹਦਾ ਖੋਲ ਕੇ ਉਹ ਕਰਿਆ,
ਕਿੱਡਾ ਫਰਕ, ਸੌ ਡੇਢ ਸੌ ਦਾ ਪਤਾ ਨਹੀਂ ਲੱਗਿਆ, ਦੇਖ ਲਾ।
ਉਹ ਜਿਹੜਾ ਉਹ ਜੱਗੇ ਉਹ ਵੀ ਕਿਆ ਕਰੇ,
ਖੋਲ ਕੇ।
ਉਹ ਅਲਜੇ ਪਿਆ ਉਹ ਟਰਾਲੇ।
ਟਰਾਲੇ ਜ਼ਿਆਦਾ ਹੈ।
ਉਹ ਤਿੰਨ ਸੌ ਰੁਪਏ ਨਾਲ ਜਾਏ ਪਏ ਆ।
ਹਾਂ,
ਹਾਂ, ਤਿੰਨ ਸੌ ਨਾਲ ਲਿਜਾਏ ਨਹੀਂ ਪਏ।
ਨਾਲੇ ਗੱਬੇ ਖੜਾ ਹੈ ਪਿੱਛੇ ਜਿਹੜਾ ਪੁਰਾਣੇ ਗੰਡੇ ਉਹਦੇ ਗੱਬੇ ਖੜਾ ਤੇ ਕਿੱਥੇ ਤੇ ਕੱਢ ਕੇ ਲਿਆ ਕੇ ਤਲਾ।
ਚੱਲ ਤੇਰਾ ਫਾਇਦਾ ਹੋ ਗਿਆ,
ਨਾ ਕਿਸੇ ਨੇ ਦਿਖਾਤਾ।
ਕਿਆ
ਹਾਂ
ਨੇੜੇ ਪਹੁੰਚ ਗਿਆ।
ਫਾਇਦਾ ਹੋ ਗਿਆ ਕਹਿੰਦਾ ਇੱਧਰ ਇੱਥੇ ਗੌਰੂ ਪੈਣਾ।
ਲੈ ਖੌਰੂ ਪੈਣਾ ਹੁਣ ਨੌ ਵਜੇ ਦੇ ਬਾਅਦ ਚਲੇ ਜਾਈਂ ਦਸ ਕੁ ਵਜੇ, ਤਾਂ ਹੀ ਨਿਬੜੂੰਗਾ ਉੱਥੇ।
ਦਸ ਕੁ ਵਜੇ ਅਸੀਂ ਛੱਤੀ ਦੀ ਦੇਖਣ ਚੱਲੇ।
ਆ ਕਾਲੇ ਨੂੰ ਫੋਨ ਕਰ ਲਈ ਨੇ ਵਿਚਾਰਾ।
ਇੱਕ ਹੋਰ ਆ ਗਿਆ ਆਪਣੇ ਪਿੰਡ ਆ ਗਿਆ ਇੱਕ ਨਵਾਂ
ਇਹਦੇ ਵਾਸਤੇ ਕਿਹਦੇ?
ਉਹਦਾ ਚੱਲੀਆਂ ਆਇਆ।
ਨਵਾਂ।
ਅੱਛਾ ਝੱਲੀਆਂ ਵਾਲਾ,
ਹਾਂ, ਉਹ ਆਪਣੇ ਵੀ ਆ
ਆਪਣਾ ਪਿੰਡ ਕਹਿੰਦਾ ਦੇਖ ਲੈ, ਚੱਲੀਆਂ ਪਿੰਡ।
ਉਹ ਚਾ ਗੁਆਂਢੀ ਉਹ ਆ,
ਜਾਣਾ ਗੁਆਂਢੀ ਉਹ ਹੁਣ।
ਝੱਲੀਆਂ ਦਾ ਨਹੀਂ
ਮੈਂ ਕਿਤੇ ਅਮਨਾ ਹੀ ਲਿਆਇਆ
ਨਹੀਂ ਨਹੀਂ ਬਾਈ, ਹਾਲੇ ਸੋਚਣਾ, ਹਾਲੇ ਸੋਚਿਆ ਨਹੀਂ ਹੈਗਾ ਉਹਨੇ।
ਸੋਚਿਆ ਸੋਚਿਆ ਨਹੀਂ, ਸਭ ਕੁ ਹੋਇਆ ਵਾ।
ਆ, ਸੋਚਿਆ ਨਹੀਂ ਉੱਤੇ ਦੇਖ ਲੈ। ਮੈਨੂੰ ਦਾਦਾ ਤਾਂ ਉਦੋਂ ਕਹਿੰਦਾ ਬਸ ਆਪਣਾ ਵੇਚ ਕੇ ਕਹਿੰਦਾ ਛੱਤੀ ਤੀਹ ਲਿਆਉਣਾ।
ਹਾਂ, ਕੰਪਲੀਟ ਆ ਕੰਮ, ਹਲੇ ਟੱਕਰ ਨਾ ਨਾ ਆਊਗਾ ਆਊਗਾ।
ਜੱਗਾ ਉਹ ਪੰਪ ਕਿਤੇ ਦਿੰਦਾ।
ਤੈਨੂੰ ਮੈਂ ਲੜਾਉਣਾ ਵੀ ਆ ਤੁਹਾਨੂੰ।
ਇੱਕ ਬਰਾਬਰ ਰੱਖ। ਬਾਈ ਰੂਟਾਵੇਟਰ ਫੇਰ ਲੱਗਿਆ ਵਾ ਗੰਨੇ ਪਰ, ਕਹਿੰਦਾ ਕੱਖ ਜਿਹਾ ਚਮਕਿਆ ਆ, ਰੂਟਾਵੇਟਰ ਫੇਰ ਦਵਾਂ। ਲਿਫਟ ਬੰਨ ਲੈ ਇੱਕ ਜਗ੍ਹਾ, ਥੋੜਾ ਜਿਹਾ ਹਿਸਾਬ ਕੇ ਦੇਖ ਕੇ ਚੱਲ। ਕਿਤੇ ਕਿਤੇ ਪੱਛੀ ਵੱਢ ਹੁੰਦੀ ਆ ਜਿਹੜੀ ਕੋਈ ਉੱਚੀ ਆ। ਦੇਖਦੇ ਆ, ਬਣਦਾ ਤਾਂ ਵਧੀਆ ਹੂੰ, ਪਰ ਪੱਛੀ ਦਾ ਡਰ ਕਿਤੇ ਲੱਗਦਾ ਨਹੀਂ, ਕਿਤੇ ਜ਼ਿਆਦਾ ਲੱਗ ਗਿਆ। ਰੂਟਾਵੇਟਰ ਦਾ ਹੀ ਪੰਗਾ, ਜਿੱਥੇ ਟਰੈਕਟਰ ਨੀਵਾਂ ਆ ਜਾਂਦਾ ਏ, ਸਿਆੜ ਵਿੱਚ ਆ ਗਿਆ ਜੇ ਮਾੜਾ ਜਿਹਾ ਇੱਕਣਾ, ਜਿੱਥੇ ਗੰਨੇ ਵਾਲਾ ਸਿਆੜ ਆ ਉੱਥੇ ਫਿਰ ਟਰੈਕਟਰ ਨੀਵਾਂ ਹੋ ਕੇ ਜ਼ਿਆਦਾ ਲੱਗ ਜਾਂਦਾ ਰੂਟਾਵੇਟਰ। ਜਿੱਥੇ ਨਹੀਂ ਹੈਗਾ ਖੇਤ ਇੱਕ ਸਾਰ, ਉੱਥੇ ਵਧੀਆ ਲੱਗਦਾ। ਹਾਂ, ਇਹ ਤਾਂ ਪੱਛੀਆਂ ਵੀ ਪੱਟਦਾ ਏ। ਆਹ ਪੜਤੀ, ਆਹ ਵੀ ਪੜਤੀ, ਆਹ ਪੱਟਤੀਆਂ, ਕਈ ਪੱਟਦਾ ਪੱਛੀਆਂ ਵੀ। ਬਾਕੀ ਦੇਖਦੇ ਆ ਕਿਆ ਕਹਿੰਦਾ ਇਹ। ਪੱਛੀਆਂ ਪੱਟਦਾ।
ਕਿਤੇ ਕਿਤੇ ਪੱਛੀਆਂ ਖਾਸੀਆਂ ਪੱਟੀਆਂ ਵੀ ਆ।
ਜਿਹੜੀਆਂ ਉੱਪਰ ਉਹਨਾਂ ਤੇ ਉੱਠਣਾ ਹੀ ਆ ਹੁਣ, ਉੱਪਰ ਦੱਬੀਆਂ ਹੋਈਆਂ ਜਿਹੜੀਆਂ।
ਇਹ ਉੱਪਰ ਦੱਬੀਆਂ ਵੀ ਆ।
ਹੋਰ ਹੋਰ ਤੈਨੂੰ ਦਿਖ ਰਹੀ ਕੋਈ ਉੱਠੀ ਹੋਈ?
ਇੱਕਣਾ ਊਂ ਤਾਂ ਨਹੀਂ ਉੱਡਦੀ, ਜਿੱਕਣਾ ਆਹ ਏ, ਉਹ ਆ, ਆਹ ਏ, ਆਹ ਪਈ ਆ, ਆਹ।
ਉੱਪਰ ਤਾਂ ਫਿਰ ਇਹ ਜਿਹੜੀ ਕੋਲੀ ਨਾਲ ਦੱਬੀਆਂ ਹੋਈਆਂ। ਆ ਫਿਰ ਕੋਲੀ ਨਾਲ। ਹਾਂ, ਫਿਰ ਰਹਿਣ ਦਿੰਦਾ।
ਦੇਖ ਲੈ ਲੋਟ ਆ ਜਿੱਕਣਾ ਤੈਨੂੰ ਊਂ ਆਇਆ ਵੀ ਹਰੇਕ ਗੇੜੇ ਵਿੱਚ ਪੰਜ ਚਾਰ ਪੱਛੀਆਂ ਹੈਗੀਆਂ।
ਆਹ ਜਿਹੜੇ ਉੱਪਰ ਉਹ ਹੋਈਆਂ ਹੋਈਆਂ ਉਹੀ ਆ ਬਸ।
ਹੂੰ
ਰਹਿਣ ਦਿੰਦਾ,
ਹੂੰ
ਰਹਿਣ ਦਿੰਦਾ।
ਮੈਂ ਤਾਂ ਤੈਨੂੰ ਕੁਝ ਨਹੀਂ ਕਹਿੰਦਾ, ਤੂੰ ਆਪਣਾ ਲੋਟ ਦੇਖ ਨਾ, ਕਿਤੇ ਬਾਅਦ ਚ ਮੇਰੇ ਗਲ ਪੈ ਜੇ ਵੀ ਤੈਂ ਰੋਕਿਆ ਤਾਂ।
ਮੈਂ ਰੋਕਣੇ ਤਾਂ ਕੁਛ ਨਹੀਂ ਗੰਨਾ।
ਤੂੰ ਆਪ ਘੁੰਮ ਕੇ ਦੇਖ ਤੈਨੂੰ ਕਿੰਨੀਆਂ ਕੁ ਪੱਛੀਆਂ ਦਿਖਦੀਆਂ।
ਉਹ ਜਿਹੜੀਆਂ ਬਾਅਦ ਵਿੱਚ ਉਹ ਹੋਈਆਂ ਉਹ ਆ।
ਫੇਰ ਜੇ ਤੈਨੂੰ ਲੋਟ ਲੱਗਦਾ ਫੇਰ ਤੇ ਫਿਰ ਬਾਕੀ ਉਹ ਦਰਸ਼ਨ ਬਾਈ ਆਉਂਦਾ ਉਹਨੂੰ ਪੁੱਛ ਲਿਆ।
ਤੂੰ ਸਿੰਮੂ ਨੂੰ ਨਹੀਂ ਲਿਆ?
ਆਇਆ ਨਹੀਂ ਉਹ।
ਕਿਆ ਕਹਿਣਾ?
ਆ ਫੇਰ ਤੇ ਹੈ ਕਿਆ ਹਾਲ ਆ?
ਠੀਕ ਠੀਕ ਆ ਕਿ ਨਹੀਂ?
ਠੀਕ
ਇਹਦਾ ਸੂਰੇ ਬਾਉ ਪੜਦੇ ਆ, ਪੱਚੀ ਪੱਚੀ ਕੱਢੀ ਪਈ ਆ।
ਨਾ ਠੀਕ ਨਹੀਂ ਹੈਗਾ। ਚੱਲੀ ਜਾ ਉੱਪਰ ਉੱਪਰ।
ਆਹ ਸਿਸਟਮ ਦੱਸ,
ਠੀਕ ਆ।
ਆਹ ਸਿਸਟਮ।
ਆ ਜਿਹੜੀਆਂ ਉੱਠਣੀਆਂ ਇਹਦਾ ਉੱਪਰ ਦੱਬੀਆਂ ਹੋਈਆਂ ਉੱਠਣਾ ਹੀ ਹੈ ਨਾ, ਰਹਿਣ ਦਿੰਦਾ ਫਿਰ, ਰਹਿਣ ਦੇ, ਛੱਡ ਪਰਾਂ ਹੁਣ ਤੁਸੀਂ ਨਾ
ਇਹ ਕਹਿੰਦਾ ਮੇਰੇ ਗਲ ਪੈ ਗਿਆ, ਕਹਿੰਦਾ ਨਾ ਸਲਾਹ ਤੇਰੀ।
ਨਾ ਰਹਿਣ ਦੇ, ਛੱਡ ਪਰਾਂ ਫਿਰ।
ਮਾੜਾ ਦੋ ਘੱਟ ਕਰ ਲਾ ਹੋਰ।
ਆਇਓ ਨਹੀਂ ਉੱਪਰ ਉੱਪਰ ਦਾ ਫੇਰਦਾ, ਜਿਹੜੀਆਂ ਦਾ ਬਾਅਦ ਉੱਪਰ ਦੱਬੀਆਂ ਉਹ ਆ।
ਬਾਬੇ ਫੇਰ ਤੇ ਫੇਰ ਜੇ ਤੈਨੂੰ ਪਤਾ ਵੀ ਤਾਂ ਦੱਬੀਆਂ ਵੀ ਜਿਹੜੀਆਂ ਉਹ ਤਾਂ ਉਖੜਨੀਆਂ ਆ ਜਿਹੜੀ ਉੱਪਰ ਆ,
ਕੋਈ ਚੱਕਰ ਹੀ ਨਹੀਂ ਹੈਗਾ। ਇਹ ਤਾਂ ਇੰਨੀ ਡੂੰਘੀ ਆ।
ਆ
ਜਿਹੜੀ ਉੱਪਰ ਆ ਉਹ ਤਾਂ ਉਖੜਨੀ ਹੋ, ਜਿਹੜੀ ਤਾਂ ਕਹੀ ਗਿਆ ਦੱਬੀ ਆ।
ਆਹ ਗੰਨਾ ਵੀ ਉਹ ਤੈਨੂੰ ਉਹ ਵੀ ਆ, ਤੇਰੇ ਗੰਨੇ ਵਾਲਾ ਖੇਤ ਖਬਰੇ ਉਹ ਵੀ ਵਿੱਚ ਦਿਖੀ ਜਾਂਦੇ ਜਿਹੜੇ ਵਿੱਚ ਚੂਹੇ ਜਾਏ ਨੇ ਵੱਢੀਆਂ ਹੋਈਆਂ।
ਪੁਰਾਣਾ ਗੰਨਾ।
ਹਾਂ ਹਾਂ, ਪੁਰਾਣੇ ਵਾਲੇ ਵੀ ਪਈਆਂ
ਹਾਂ, ਇਹ ਤਾਂ ਪੁਰਾਣੇ ਵਾਲੇ ਵੀ ਪਈਆਂ ਪੱਛੀਆਂ ਹੈਗੀਆਂ ਵਿੱਚ।
ਚੱਲ ਐਂ।
ਉਹ ਮੇਰੇ ਚਾਰ ਦਿਨ ਹੋ ਗਏ ਉੱਪਰਲੇ ਖੇਤ ਸੂਰ ਨੇ ਪੱਚੀ ਪੱਚੀ ਕੱਢੀ ਪਈ ਆ।
ਪੱਟ ਕੇ ਦੇਖ ਲਾ।
ਇਹ ਲੱਗਦਾ ਵੀ ਉੱਚਾ ਨੀਵਾਂ ਤੇਰਾ।
ਉਹ ਫਿਰ ਜਿੱਥੇ ਸਿਆੜ ਆ ਜਾਂਦਾ।
ਫੇ ਇਹ ਦੂਏ ਤਰ੍ਹਾਂ ਬਾਵੇਂ
ਲੈ ਲੈ ਆ ਆ ਜਿਹੜੀ ਉੱਪਰ ਦੱਬੀ ਹੋਈ ਉਹ ਆ। ਆ ਦੇਖ।
ਇਹ ਪਤੱਲੇ ਵਾਲੀ ਉਹ ਆ।
ਹਾਂ,
ਫੇ ਇਹਦਾ ਮਤਲਬ ਡੂੰਘੇ ਨਹੀਂ ਕੱਢੇ ਤੇ ਆ।
ਡੂੰਘੇ ਨਹੀਂ ਕੱਢਣ, ਰਹਿਣ ਦੇ, ਛੱਡ ਪਰਾਂ।
ਫਿਰ ਉਹ ਤਵੀਆਂ ਮਾਰਦੇ
ਨਹੀਂ ਤਵੀਆਂ ਕੁਛ ਨਹੀਂ ਮਾਰਨਾ, ਸਪਰੇਅ ਮਾਰ ਦੇਣੀ।
ਸਪਰੇਅ ਤਾਂ ਤੈਨੂੰ ਕਿਹਾ ਹੀ ਤਾਂ ਮੈਂ।
ਆ, ਜੰਮਣ ਤਾਂ ਲੱਗ ਗਿਆ ਗੰਨਾ।
ਗੰਨਾ ਤਾਂ ਜੰਮਣ ਲੱਗ ਗਿਆ।
ਗੰਨਾ ਤਾਂ ਨਿਕਲ ਜਾਂਦਾ, ਉੱਥੇ ਫੇਰ ਦੇਣਾ ਡੀਲੇ ਜਿਹਾ।
ਡੀਲੇ ਡੀਲੇ ਪੇ ਫੇਰ ਨਾ ਫੇਰ ਲਾ।
ਮੈਂ ਤਾਂ ਕਹਿੰਦਾ ਵੀ ਹੋਰ ਜੰਮ ਲੈਣ ਦੇ।
ਨਹੀਂ ਬਸ,
ਜੰਮੇ ਤਾਂ ਬਾਈ ਸਪਰੇਅ ਮਾਰ ਦੇਵੇ, ਕੁਝ ਨਹੀਂ ਰਹਿਣਾ ਹੈਗਾ ਤੇ ਗੰਨਾ ਤਾਂ ਲੱਗ ਗਿਆ ਜੰਮਣ।
ਹੂੰ।
ਗੰਨਾ ਤਾਂ ਨਿਕਲ ਹੀ ਜਾਂਦਾ, ਗੰਨਾ ਤਾਂ ਤੁਰਿਆ ਹੋਇਆ।
ਰੂਟਾਵੇਟਰ ਦਾ ਪੰਗਾ ਹੋ ਜਾਂਦਾ, ਇਹ ਜਿੱਧਰ ਟਾਇਰ ਦਬ ਗਿਆ ਮਾੜਾ ਜਿਹਾ, ਉਧਰਲਾ ਪਾਸਾ ਜਦੇ ਜ਼ਿਆਦਾ ਲੱਗ ਜਾਂਦਾ।
ਨਾਲੇ ਜਿਹੜੀ ਕੋਈ ਪੱਛੀ ਇਹਦੇ ਉੱਪਰ ਆ ਜਾਵੇ ਉਹਨੇ ਚੱਕ ਲੈਣੀ।
ਉਹ ਚੱਕ ਲੈਣੀ ਜਿਹੜੀ ਦੀ ਲਪੇਟ ਚ ਆ ਗਈ।
ਨਾ ਇੱਧਰ ਤਾਂ ਕਿਤੇ ਨਹੀਂ ਦਿਖੀ ਆਹੀ।
ਇੱਧਰ ਨਹੀਂ ਹੈਗੀ, ਉਰੀ ਆਹ।
ਹੂੰ।
ਇੱਧਰ ਠੀਕ ਆ।
ਮਾਰ ਦੇ ਪਤਲਾ ਪਤਲਾ।
ਰਹਿਣੇ ਦੇ ਹੁਣ ਤੂੰ, ਛੱਡ ਪਰਾਂ।
ਭਾਈ ਆਉਂਦੀ ਆ ਪੰਮੇ ਆ ਦਿਖਾ ਕੇ ਆਉਂਦੀ।
ਆ ਵੀ ਪਈ ਆ, ਦੇਖ ਇਹਦੇ ਮੂਹਰੇ ਵੀ ਪਈ ਆ। ਆ ਦੇ।
ਇਹ ਨਹੀਂ ਆ ਥੱਲੇ ਆ ਇੱਕ ਨਹੀਂ ਆ।
ਐਡਾ ਬੜਾ ਟਰੈਕਟਰ ਆ, ਸਿਆਲ ਡੂੰਘੇ ਕੱਢੇ ਕਰ
ਉਹ ਐ ਫਿਰ ਉੱਪਰ ਨਿਕਲਿਆ ਤਾਂ ਗੰਨਾ।
ਲੈ ਨਿਕਲਣਾ ਤਾਂ ਫੇਰ ਵੀ ਆਏਗਾ ਹੀ ਆ। ਸੁਹਾਗਾ ਪਤਲਾ ਮਾਰ ਦਿੰਦਾ।
ਉਹ ਉੱਤੇ ਘੁਮਾ ਦੇਣਾ ਡੀਲੇ ਜਿਹੇ ਦੋ।
ਇਹਦੇ ਨਾਲ ਤੂੰ ਹੋਰ ਕਰ ਲੈ, ਜ਼ਿਆਦਾ ਕਰਨਾ ਸੁਹਾਗੇ ਘੁਮਾ ਦੇ ਇੱਕ ਵਾਰੀ ਹੋਰ।
ਹਾਂ, ਸੁਹਾਗਾ ਲੋਟ ਆ।
ਲੋੜੇ ਨਹੀਂ ਬਾ ਕੁਛ ਨਹੀਂ ਘੁਮਾਉਣਾ, ਨਹੀਂ ਹੁਣ ਨਹੀਂ ਘੁਮਾਉਣਾ ਸੁਹਾਗਾ ਸੁੱਗਾ।
ਸੁਹਾਗੇ ਨੇ ਤੇਰਾ ਕੱਖ ਜਿਹਾ ਸਾਰਾ ਮਲ ਦੇਣਾ ਤਾਂ।
ਲੋੜੇ ਨਹੀਂ ਫਿਰ ਆ ਤਾਂ ਫੇਰ ਵੀ ਵੱਢ ਹੋਣੀ।
ਚੱਲ ਬਾਈ ਦੇਖ ਲੈ, ਇੱਕ ਦੋ ਕਹਾ ਕਿੰਨੀਆਂ ਪੱਛੀਆਂ ਕੱਢਤੀਆਂ ਦੇਖ ਲੈ।
ਹੂੰ
ਆ ਵੀ ਇੱਧਰ ਆ ਦੇਖ।
ਏਦਾਂ ਤਾਂ ਜ਼ਿਆਦਾ ਕੱਢਤੇ, ਮੈਂ ਜ਼ਿਆਦਾ ਲਾ ਕੇ ਦੇਖਿਆ ਤਾਂ
ਨਹੀਂ ਨਹੀਂ,
ਸਾਰਾ ਇਹ
ਤਜਰਬਾ ਕਰਿਆ ਤਾਂ ਇਹਨੇ।
ਤਜਰਬਾ ਹੈ ਲੈਣ ਪਤਾ, ਮੈਂ ਤਜਰਬਾ ਕਰਕੇ ਦੇਖਿਆ ਤਾਂ
ਆਹ ਕੱਢ ਆਹ।
ਥੱਲੇ ਉੱਤੇ ਦੇਖੀ ਨਹੀਂ।
ਯਾਰ ਇਹ ਮੇਰੀ ਗੱਲ ਸੁਣ ਲੈ, ਜੇ ਵੱਢ ਵੀ ਦਿੰਦਾ ਨਾ ਵਿੱਚੇ ਮਲ ਦਿੰਦਾ ਏ,
ਜਾਣੀ ਉਹ ਪੱਚੀ
ਹਾਂ,
ਫਿਰ ਉਹ ਪਤਾ ਨਹੀਂ ਲੱਗਦਾ ਪੱਛੀ ਦਾ ਬਾਹਰ।
ਪੱਚੀ ਦਾ ਠੀਕ ਆ ਹੂੰ
ਇਹ ਮੇਰੇ ਹਿਸਾਬ ਗੱਲ ਤਾਂ ਇਹ ਨਾਲ ਹਜੇ ਦੂਆ ਠੀਕ ਹੈ ਜਿਹੜਾ ਤਾਂ ਪਿਛਲੇ ਸਾਲ ਫੇਰਿਆ ਤਾਂ।
ਕਿਆ।
ਉਹ ਉੱਥੇ ਫੇਰਿਆ ਨਹੀਂ ਤਾਂ ਤੈਂ ਜਿਹੜਾ ਜਦ ਇਹਨੇ ਛਿੰਮੇ ਨੇ ਫੇਰਿਆ ਤਾਂ
ਆਹੋ ਆਹੋ, ਉਹਦੇ ਜੰਮੇ ਤੇ ਫਿਰ
ਆ ਆ ਇਹਦੇ ਅੱਖ ਖਰਾਬ ਕਰਤੀ, ਦੇਖ ਇੱਕ ਅੱਖ ਦੀ ਆ ਵੜਤੀ ਨਾ।
ਉਹ ਜੰਮੇ ਤੇ। ਹੂੰ, ਤੋੜਤੀ।
ਹੂੰ ਹੋਰ
ਯਾਰ ਕੋਈ ਨਹੀਂ ਹੁਣ ਰਹਿਣ ਦੇ, ਬਸ ਇੱਕ ਅੱਧੀ ਤਾਂ ਹੁਣ ਟੁੱਟਣੀ ਉਹਦੀ ਜਿਹਨੇ ਦੱਬੀਆਂ ਹੋਈਆਂ। ਮਾੜਾ ਮੋਟਾ ਤਾਂ ਹੁਣ ਹੁੰਦਾ ਹੀ ਆ।
ਤੇ ਪੀਏ ਸਾਰੇ ਜੀ ਜਿਵੇਂ ਹੁੰਦਾ ਮਾੜਾ ਮੋਟਾ। ਹਾਂ
ਲੈ ਪੰਗੇ ਪਾਈ ਗਿਆ। ਆ ਦੇ ਕਿਆ ਬਣਾਤਾ ਪੱਚੀ ਦਾ ਵੱਢ ਕੇ।
ਇਹ ਪੁਰਾਣੀ ਆ ਯਾਰ।
ਹਾਂ, ਨਵੀਂ ਆਹ।
ਆਹ ਗੰਨਾ ਦਾ ਦੇਖ ਲੈ, ਅਠਾਰਾਂ ਹੈ।
ਕਿਹੜਾ ਆਹ? ਆਹ ਦੇ ਕਿਹੜਾ ਹੈ?
ਹਾਂ ਤਾਂ ਠੀਕ ਅੱਖਾਂ ਅਜੇ ਮੂੰਹ ਹੀ ਨਾ ਉਤਰ ਜਾਏ ਕਰ ਮਾੜਾ ਮੋਟਾ ਕਹਿੰਦੇ ਵੀ ਠੀਕ ਆ।
ਹਾਂ, ਚੱਲ
ਹੌਸਲਾ ਤਾਂ ਦੇ ਮਾੜਾ ਮੋਟਾ।
ਠੀਕ ਆ। ਉਹ ਜਣੀ ਪੱਟੀ ਆ ਪੱਛੀ ਤੇਰੀ ਉਹ ਆ। ਆ ਦੇ, ਆ ਵੀ ਆ ਦੇ, ਆ ਖਰਾਬ ਕਰਤੀ ਇੱਕ- ਜੇ ਇੱਕ ਇੱਕ ਪੱਛੀ ਇੱਕ ਅੱਖ ਤਾਂ ਕਰੀ ਆ ਖਰਾਬ।
ਉਹ ਮਰ ਜਾਂਦਾ ਬਾਈ ਉਹ।
ਕੋਈ ਨਾ ਕੋਈ ਹੋ ਜਾ ਦੁੱਗਣਾ।
ਕੋਈ ਨਹੀਂ, ਨਾਲੇ ਪਤਾ ਲੱਗ ਜੂ।
ਹੂੰ
ਦੇਖਿਆ ਤਾਂ ਜਰਵਾ ਕਰਕੇ ਹੁਣ ਕਢਾਇਆ ਹੋਣਾ ਉੱਥੇ ਕਿ
ਜੇ ਪੰਮਾ ਨਾ ਆਉਂਦਾ ਤਾਂ ਫਿਰ ਸਾਰੇ ਦਾ ਤਜਰਬਾ ਹੋ ਜਾਣਾ ਤਾਂ ਉਹਦਾ ਦਵਾ।
ਬੁਲਾਇਆ ਮੈਂ, ਬੁਲਾਇਆ ਇਹਨੂੰ ਆਂਦੇ,
ਮੈਂ ਰੋਟੀ ਖਾਂਦਾ ਤਾ।
ਹਾਂ,
ਬੁਲਾਇਆ ਮੈਂ ਇਹਨੂੰ, ਮੈਂ ਆ ਜਾ, ਮੈਂ ਦੇਖ ਲਾ।
ਚੱਲ ਕੋਈ ਨਹੀਂ,
ਆਹੋ
ਤਵੀਆਂ ਫੇਰ ਦੇ ਦੂਈਆਂ।
ਕਿਹੜੀਆਂ ਤਵੀਆਂ ਤਾਂ ਫੇਰਨੀਆਂ ਨਹੀਂ, ਬਸ ਇਹਨੂੰ ਰਹਿਣ ਦੇ ਇੰਨੀ ਤੱਕ ਹੁਣ।
ਆ ਵੀ ਦੱਬ ਦੇ, ਆ ਦੇਖ ਕਿਆ ਬਣ।
ਤਵੀਆਂ ਦਾ ਤਵੀਆਂ ਵੱਢਦੀਆਂ ਨਹੀਂ।
ਤਵੀਆਂ ਜੇ ਵੱਢ ਵੀ ਦੂੰਗੀਆਂ ਬਾਈ, ਪੱਛੀ ਉੱਥੀ ਪਈ ਰਹਿਣੀ।
ਹਾਂ,
ਉਹ ਫੇਰ ਦੀ ਇਹਨੂੰ ਗੜਾਈ ਕਰਾ ਦੇਣੀ।
ਕੜਾਈ ਦੀ ਲੋੜ ਨਹੀਂ, ਤੁਹਾਨੂੰ ਦੱਸਿਆ ਤਾਂ ਹੈਗਾ ਵੀ ਸਪਰੇਅ ਸਭ ਤੋਂ ਵਧੀਆ।
ਇੱਧਰ ਨੂੰ ਆ ਜਾਓ, ਆ ਜਾ।
ਆ ਦੇ
ਇਹਨੂੰ ਤੈਨੂੰ ਇੰਨੀ ਕੀ ਲੋੜ ਪੈਗੀ ਤੇ ਤੂੰ ਨੱਠ ਗਿਆ ਅੱਜ ਰੂੜਾ ਵੀਟਰ ਪਾ ਕੇ ਲੈ ਕੇ ਆਇਆ।
ਮੂਡ ਬਣਿਆ ਤਾਂ ਕਈ ਦਿਨ ਦਾ ਮੇਰਾ,
ਲੈ, ਸਾਨੂੰ ਲੈ ਕੇ ਵੀ ਨਹੀਂ ਆਇਆ ਆ, ਬਾਅਦ ਚ ਫੋਨ ਆਇਆ ਮੈਨੂੰ ਤਾਂ।
ਮੈਂ ਉੱਥੇ ਹੀ ਕੂਲਰ ਤੋਂ ਨਾ ਇੱਥੇ ਨੂੰ ਪੜਦੇ ਟੋਆ।
ਕਈ ਦਿਨ ਦਾ ਮੇਰਾ ਮੂਡ ਬਣਿਆ ਹੋਇਆ ਤਾਂ
ਲੈ, ਮੂਡ ਨੇ ਤੇਰੇ ਨੇ ਬਿੱਗਾ ਬਿੱਗਾ ਕਰਤਾ ਤੇ ਗੁੱਟਤਾ।
ਮਹਾ
ਮੈਂ ਤਾਂ ਕਿਹਾ ਕਦੇ ਨਵਾਂ ਲੈ ਕੇ ਆਇਆ ਵੀ ਚੌੜ ਚ ਆਉਂਦਾ ਨਾ ਕਿਹਾ ਇਹ ਟਰੈਕਟਰ ਦੱਬੀ।
ਆਰਾ ਪੁਰਾਣੀ ਆ,
ਆ ਤਾਂ ਪੁਰਾਣੀ ਆ।
ਆਹ ਇਹ ਦੱਬ ਦੇ ਪੜਦੇ ਆ ਟੋਆ। ਇੱਥੇ ਇੱਥੇ ਚੱਕੀ ਇੱਥੇ ਵਾ।
ਚੱਕ ਲਿਆ ਦੱਬ ਤੈਨੂੰ।
ਚੱਲ
ਦੱਬ ਦੇ ਤਿੰਨ ਚਾਰ ਇਹ ਉੱਪਰ ਦੀਆਂ ਜਿਹੜੀਆਂ ਦੱਸ ਮੈਂ ਦੱਬ ਕੇ ਗਿਆ ਤਾ, ਜਿਹੜੇ ਦੱਬ ਕੇ ਗਿਆ ਤਾਂ ਉਹ ਹੈ ਦੱਬ
ਉਰੇ ਤਾਂ ਜ਼ਿਆਦਾ ਲਾਤਾ, ਜ਼ਿਆਦਾ ਲਾਤਾ ਉਰੇ।
ਮੈਂ ਇੱਧਰ ਜ਼ਿਆਦਾ ਲਾਤਾ ਨਾ।
ਰੂਟਾ ਬੀਟਰ ਤੇਰੇ ਸਾਹਮਣੇ ਮੈਂ ਬਾਇਆ ਤਾਂ ਹੈਗਾ ਤਾਂ ਇੱਕ ਵਾਰੀ, ਯਾਦ ਆ ਜਿਹੜਾ ਅਠਾਸੀ ਦਾ, ਉਹਨੇ ਪੱਟ ਕੇ ਛੱਡਤੀਆਂ ਪੱਛੀਆਂ, ਬਹੁਤ ਸਿੱਧਾ ਪੈ ਗਿਆ ਤਾਂ।
ਚੱਲ ਹੁਣ ਤਾਂ ਮੈਂ ਦੋ ਇੱਕ ਗੇੜੇ
ਤਵੀਆਂ ਲੋਟਾ, ਮੈਂ ਤੇਰੇ ਲਈ ਤਵੀਆਂ ਕਿੰਨੀ ਵਾਰੀ ਫੇਰੀਆਂ, ਉਹ ਦੂਈਆਂ ਤਵੀਆਂ ਤੀਆਂ, ਉਹ ਖਿੱਚਵੀਆਂ, ਉਹ ਮੈਂ ਬਹੁਤ ਵਾਰੀ ਫੇਰੀਆਂ, ਉਹ ਲੱਗਦੀਆਂ ਵੀ ਵਧੀਆ ਤੀਆਂ।
ਉਹ ਹੈ ਦੂਈਆਂ ਹਰੀਆਂ ਪੱਠੀਆਂ ਇਹ ਵਿੱਚ ਉਹਦੇ ਤਾਂ ਹੀ ਉਖੜਿਆ ਇੱਧਰ ਲੱਗਿਆ ਹੋਇਆ ਜੀ।
ਚੱਲ ਲੰਬੜਦਾਰ ਡਰਾਈਵਰ ਲਾ ਮੜੀ ਜੀ, ਮੜੀ ਜੀ ਫੱਟੀ ਲਾ, ਫੱਟੀ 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 ਲਾ, ਮੜੀ ਜੀ ਫੱਟੀ ਲਾ ਥੱਲੇ। ਏਦਾਂ ਚੜੇ ਕਰਦੀ ਫੱਟੀ ਬਿਨਾਂ ਟਰਾਲੀ ਨਹੀਂ ਚੜੇ ਕਰਦੀ ਕਦੇ, ਫੱਟੀ ਬਿਨਾਂ ਟਰਾਲੀ ਨਹੀਂ ਚੜੇ ਕਰਦੀ। ਅੱਛਾ ਇਹ ਡਰਦਾ ਵੀ ਕਿਤੇ ਹਿੱਸਾ ਨਾ ਪੱਟ ਹੋ ਜਵੇ।
ਟਾਇਰ ਚੱਕੋ ਉਰੇ,
ਉਹ ਲਾਲ ਤਾਂ ਫਿਰ
ਆ ਜੋੜਾ ਚੱਕੋ ਇੱਧਰ ਨਾ।
ਲਾਲ ਤਾਂ ਲਾਲ। ਚੱਲ ਉਹ ਲੰਬੜਦਾਰ ਫੱਟੀ ਬਿਨਾਂ ਟਰਾਲੀ ਨਹੀਂ ਚੜੇ ਕਰਦੀ ਜੇ ਲਾਲ ਹੋਵੇ।
ਬਣਾ ਜਿਹੜਾ ਉਹ ਤਾਂ ਸਭ ਤੋਂ ਵਧੀਆ ਚੀਜ਼ ਹੈ।
ਹਾਂ ਉੱਲੂ ਬਾਈ ਟਰਾਲੀ ਲਿਆਇਆ ਤਾਂ ਲੇਬਰ ਦੀ ਫੇਰ ਭੱਜ ਗਈ।
ਆਵੇ ਹਾਲੇ ਕੱਲ ਨੂੰ ਲੱਦੂਗੇ, ਲੱਦਣੀ ਤਾਂ ਆਏ ਹੋ ਅੱਜ
ਪੰਦਰਾਂ ਵੀਹ ਭਰੀਆਂ ਉੱਧਰ ਕਰਕੇ, ਇੱਕ ਭਰੀ ਉਰੇ ਘੜ ਗਿਆ, ਅੱਧ ਵਿਚਾਲੇ ਫੇਰ ਛੱਡ ਗਿਆ।
ਤੀਹ ਭਰੀਆਂ ਉੱਧਰ ਕਰ
ਤੀਹ
ਹੈ ਉਹ ਉਧਰ ਵੀ ਖੜਾ ਹੈ,
ਹੂੰ ਇਕੱਤੀ ਭਰੀਆਂ ਉਹ ਤਾਂ ਮੈਂ ਛੜਾਇਆ ਪਚਾਸੀ ਪਰ
ਤੈਂ ਕਾਹਨੂੰ ਛੱਡਣਾ
ਆ ਵੀ ਛਲਾਲੀ ਕਾਲੂ ਤੇ ਟਰਾਲੀ ਖੜਾ ਕੇ ਨਾ ਜਾਈ ਉਰੇ, ਜੇ ਖੜਾ ਗਿਆ ਨਾ ਤੇਰੀ ਅੱਗੇ ਪਿੱਛੇ ਲੱਦ ਜਣੀ, ਤੇਰਾ ਨਹੀਂ ਘੜ ਕੇ ਜਾਣਾ।
ਹੋਰ ਕਢਾ ਲੈਣਾ ਮੈਂ ਉੱਥੇ ਕਢਾ ਦੇਣਾ। ਹਾਂ
ਇਹ ਘੜਨੇ ਦੇ ਕੈਬਲ
ਆਪਣਾ ਇੱਧਰ
ਚਾ ਕੋਈ ਨਹੀਂ ਘੜ ਦੇਣਾ ਉਹਨਾਂ ਨੇ, ਔਖਾ ਸੌਖਾ।
ਆਪੇ ਘੜ ਤੇ
ਮਾਰਨੇ ਚੱਕਰ ਮਾਰਨੇ ਮੈਂ ਘੜੂੰਗੇ ਘੜੂੰਗੇ ਕਾਹਦੇ ਨਹੀਂ ਕਹੇ ਤਾਂ ਉਹਨਾਂ ਨੂੰ ਵੀ ਘੜ ਕੇ ਜਾਇਓ,
ਹੂੰ
ਉਹ ਘੱਟ ਦੇਣਾ ਜਿਹਦੇ ਆਲੇ ਦੁਆਲੇ।
ਉਹ ਛੋਟਾ ਜਿਹਾ ਹੀ ਲਿਆ ਤੂੰ।
ਆਹੋ ਬਿਜਲੀ ਨੂੰ ਫੜ ਲਿਆ
ਆਪੇ ਸਾਰੇ ਘੜੂੰਗੇ, ਪੈਸੇ ਨਹੀਂ ਲੈਣੇ। ਜਾਣੀ ਹੁਣ ਮੈਂ ਚੁਕਾ ਦੇਣੀ ਆ ਤੇ ਹੁਣ ਆਪੇ ਲੱਦ ਦੇਣੀ ਉਹਨਾਂ ਨੇ ਆ ਕੇ ਸਵੇਰੇ।
ਉਹਨਾਂ ਨੇ ਤਾਂ ਮਿੰਟ ਦਸ ਲਾਉਣੇ ਲੱਦਣ ਨੂੰ।
ਵੀਹ ਭਰੀਆਂ ਤਾਂ ਇਹੀ ਪਈਆਂ, ਦਸ ਭਰੀਆਂ ਉੱਧਰ
ਕੀ ਆ
ਮਿੱਲ ਨੂੰ ਭੇਜਣੀ ਆ
ਇਹ ਉੱਥੇ ਨੂੰ ਟਰਾਲਾ ਚਲੇ ਜੂ ਉੱਥੇ।
ਨਾ ਇੱਥੇ ਖੜਾ ਕੇ ਲੱਦ ਦੇਣੀ, ਬਹੁਤ ਦੂਰ ਆ
ਉਰੇ ਉਰੇ ਕਢਾ ਦੇਣਾ, ਮੈਂ ਕਿਹਾ ਲਿਜਾਣਾ ਉਰੇ ਉਰੀ ਖੋਲ ਦੇਣਾ।
ਨਾ ਮਿੱਲ ਨੂੰ।
ਮਿਲ ਨੂੰ ਆ।
ਐਂ ਕਰਕੇ ਐ ਸਿੱਧਾ ਮੂੰਹ ਕਰਕੇ ਖੋਲ ਦੇਣਾ।
ਇੱਥੇ ਬੈਕ ਲਾ ਦੀ ਜਿੱਥੇ ਟਰੈਕਟਰ ਖੜਾ ਬਸ, ਇੱਕਣੀਆਂ ਬੈਕ ਲਾ ਕੇ ਆਪਣਾ ਖੋਲ ਜੀ ਇੱਥੇ ਹੀ।
ਹੂੰ।
ਹੂੰ।
ਤੇ ਬਾਅਦ ਵਿੱਚ ਸਵੇਰੇ ਤੇਰੇ ਆਉਂਦੇ ਹੀ ਲੱਦਣੀਆਂ ਹੀ ਉਹਨਾਂ ਨੇ।
ਇਹਨਾਂ ਨੇ ਹੁਣ ਲੱਦ ਦੇਣੇ ਉੱਤੇ ਆ ਕੇ ਪਾਤੀ ਆ ਕੇ ਕਹਿੰਦੇ।
ਇਹਨਾਂ ਦਾ ਕੋਈ ਕੀਆ ਨਹੀਂ ਨਾ ਸਾਲਾ ਕਰਦੇ
ਪਤਾ ਨਹੀਂ ਕਿਹਾ ਜਦੇ ਭੱਜ ਗਏ ਦੋ ਮਿੰਟ ਚ ਫੁਰ ਫੁਰ ਹੋ ਗਈ।
ਮੈਂ ਕਿਹਾ, ਮੈਂ ਕਿਹਾ ਕਹਿੰਦਾ ਪੰਜ ਵਜੇ ਆ ਜੀ, ਮੈਂ ਕਿਹਾ ਚੱਲ ਕੋਈ ਨੀ।
ਕਰਨਾ ਪੈਣਾ।
ਆਹੋ ਮੈਂ ਜਦ ਆਇਆ ਉਹ ਉੱਥੇ ਜਾਂਦੇ ਤੇ ਭੱਜੇ।
ਕੋਈ ਕੀ ਹੈ
ਮੈਨੂੰ ਉਹਨਾਂ ਨੇ ਕਹਿੰਦੇ ਰੇੜਾ ਕਾਹਤੇ ਲਿਆ ਸਾਹ ਜੀ, ਭਰੀਆਂ ਲੱਦਣੀਆਂ। ਮੈਂ ਭਰੀਆਂ ਨਹੀਂ ਲੱਦਣੀਆਂ, ਮੈਂ ਮੈਂ ਤਾਂ ਕੱਖ ਵੱਢਣ ਆਇਆ। ਕਹਿੰਦੇ ਚੱਲ ਠੀਕ ਹੈ, ਜਦੇ ਭੱਜ ਗਏ।
ਮੈਨੂੰ ਕਹਿੰਦਾ ਲੈ ਆ ਹੁਣ ਨਾ, ਚਲ ਆਪੇ ਲੱਦੂਗੇ, ਮੈਨੂੰ ਤਾਂ ਫਾਇਦਾ ਹੋ ਗਿਆ, ਨਹੀਂ ਚੁਕਾਉਣੀਆਂ ਪੈਣੀਆਂ ਦੀਆਂ ਉਰੇ।
ਭੈਣੀ ਨੂੰ ਜਾਂਦੇ, ਭੈਣੀ ਕਰਨੀ ਜਾਂਦੇ ਤੇ ਗੰਡਾਸੇ ਚੱਕਣ।
ਆਹੋ ਗੁਰਮੁਖ ਦੇ ਲੱਦਣੇ
ਗੁਰਮੁਖ ਦੇ ਲੱਦਣ ਗਏ ਹੋਣੇ।
ਤੂੰ ਐਂ ਕਰ, ਬਾਈਕ ਕਰਕੇ ਨਾ ਟਰਾਲਾ ਇੱਥੇ ਖੜਾ ਦੇਣੀ।
ਹੂੰ ਹੂੰ ਗੁਰਮੁਖ ਦੇ ਲੱਦਣ ਗਏ ਹੋਣੇ, ਉਹਦੀ ਕੱਲ ਦੀ ਘੜੀ ਵੀ ਆ।
ਇੱਕਣੇ ਕਰੂੰਗਾ।
ਹੂੰ।
ਉਧਰ ਪੱਪੀ ਦੇ ਲੱਦ ਗਏ, ਉਧਰ ਤਾਂ ਸੱਚ ਪੱਪੀ ਦੇ ਤਾਂ ਦੂਈ ਪਾਰਟੀ ਆ।
ਪੱਪੀ ਤੇਰੇ ਟਰਾਲਾ ਟਰਾਲਾ ਪਾ ਗਿਆ।
ਹਾਂ ਕਹਿੰਦਾ ਚਾਹੀਦਾ, ਮੈਂ ਚੱਲ ਲੈ ਜਾ।
ਪੱਪੀ ਕਿਹੜੇ ਨੇ ਕਢਾਉਣਾ?
ਹੈ
ਪਰਮੇਸ਼ਰਾਂ ਦੇ,
ਬੜੀ ਬਾਤੀ ਹੈ,
ਹਾਂ
ਪਰਮੇਸ਼ਰਾਂ ਦੇ।
ਬੜੀ ਨੂੰ ਬਹੁਤ ਲੱਗਦਾ ਹੁਣ।
ਚਲ ਆਪੇ ਆਊ, ਦੋ ਦਿਨ ਨੂੰ ਆਜੂ, ਤਿੰਨ ਦਿਨ ਨੂੰ ਆਜੂ, ਇੱਥੇ ਕੀ ਕਰਾਉਣਾ।
ਮੈਂ
ਤੂੰ ਤਾਂ ਪਾਣੀ ਲੱਗਿਆ ਵਾ ਲਾਉਣ ਅੱਜ।
ਹਾਂ, ਤੈਨੂੰ ਨਾ ਆਪੇ ਨਹੀਂ ਆਉਣਾ ਦੋ ਦਿਨ, ਦੋ ਦਿਨ ਨਹੀਂ ਆਉਣਾ ਉਹਨਾਂ ਨੇ ਜੇ ਪਾਣੀ ਲਾਉਣ ਲੱਗੇ।
ਲਾਉਣ ਹੀ ਕਿਹਾ।
ਉਹ ਤਾਂ ਬਾਗੂ ਕਹਿੰਦੇ ਹੁੰਦੇ ਆ ਤੈਨੂੰ ਆ ਕਿਆ ਚੀਜ਼ ਆ ਉਹ।
ਤੈਨੂੰ ਉਹਨਾਂ ਦਾ ਕੀ ਪਤਾ ਹੈ।
ਤੈਨੂੰ ਪਾਣੀ ਨੂੰ ਕਹਿ ਕੇ ਉਹਨਾਂ ਨੇ ਕਹਿਣਾ ਬਸ ਰਾਜੀ ਪਾਣੀ ਲੱਗਿਆ ਵਾ ਕੱਲ ਦਾ, ਦੋ ਦਿਨ ਹੋਰ ਰੁਕ ਜਾ ਬਸ।
ਚਲ ਇੰਨੇ ਵਿੱਚ ਤਾਂ ਕੋਈ ਨਹੀਂ।
ਨਾ ਪਤਲਾ ਪਤਲਾ ਕਦੇ ਵੀਰ ਗੰਨੇ ਨੂੰ ਲੱਗੇ
ਉਹ ਪਤਲਾ ਬਦਲ ਹੀ ਗਿਆ ਤਾ।
ਪਤਾ ਲੱਗਿਆ ਤਾਂ ਤੈਂ ਧੱਕ ਕੇ ਲਾਤਾ ਉਹ ਉਹਦਾ ਕਰਕੇ ਹੀ ਗਿਆ।
ਕਰਦਾ ਆਹ ਤੈਂ ਕਿਤੇ ਫੁਆਰੇ ਗੱਲ ਆਉਣਾ।
ਫਿਰ ਜਾ ਕੇ ਤੇਰਾ ਪਾਣੀ ਹੋਣਾ ਨਹੀਂ ਹੁਣ
ਚਾ ਸਾਨੂੰ ਤਾਂ ਕੋਈ ਚੱਕਰ ਨਹੀਂ, ਸਾਨੂੰ ਕੋਈ ਡਾਊਟ ਨਹੀਂ, ਉਹ ਗੱਲ ਕਰਦੇ ਆ।
ਤਾਂ।
ਠੀਕ ਆ, ਪਾਣੀ
ਆ ਤੇਰੇ ਵੀ
ਠੀਕ ਆ
ਵਾਸਤੇ ਕੋਈ
ਬੂਟੇ ਕਿੰਨੇ ਕੁ ਤੁਰੇ ਆ? ਕੁਛ ਨਹੀਂ ਤੁਰੇ ਇਹਦੇ, ਉਹ ਜਿਹੜੇ ਲੀਟਰ ਜੇ ਲਾਏ ਤੇ ਇਹਦੇ ਵੀ ਕੁਛ ਨਹੀਂ ਤੁਰੇ।
ਕਿਹਦੇ ਕਿਹੜੇ ਉਹ ਨਹੀਂ ਚੱਲੇ।
ਗੰਨੇ ਵਾਲੇ
ਉਹ ਆਦਾ ਲੇਟ ਦਾ ਫਰਕ
ਤੇ ਮੈਂ ਵੀ ਲੇਟ ਲਾਏ ਤੇ
ਪੰਮੇ ਦੇ ਵਧੀਆ ਚੱਲਿਆ, ਪੰਮੇ ਦੇ ਵਧੀਆ ਚੱਲੇ ਹੋਏ ਆ।
ਬਦਲ ਲੈ ਯਾਰ। ਓ ਬਾਈ ਉਹ ਬੂਟੇ ਇਹਦੇ ਖੜੇ ਆ, ਆ ਬੂਟੇ ਮੇਰੇ ਖੜੇ ਆ, ਦੋਹਾਂ ਦੇਖ ਲਾ ਬਦਲ ਦੇ ਬੂਟੇ।
ਹਾਂ,
ਜਹਾ ਮੇਰਾ ਵੀ ਡੇਢ ਸੌ, ਇਹਦਾ ਵੀ ਡੇਢ ਸੌ ਆ,
ਪੰਮੇ ਦੇ ਵਧੀਆ ਚੱਲੇ ਆ।
ਤੂੰ ਦੇ ਦੇ ਇਹਨੂੰ ਭਾਈ।
ਬਸ ਗੱਲ ਖਤਮ ਆ।
ਹਾਂ,
ਇਹ ਤਾਂ ਹਾਲ ਕਹਿਣਾ ਦੇਤਾ, ਇਹਦੇ ਨਾਲ ਅੱਧ ਵਿੱਚ ਆ ਮੇਰੇ ਤਾਂ,
ਤੇਰਾ ਵੀ ਡੇਢ ਸੌ ਬੂਟਾ, ਮੇਰਾ ਵੀ। ਮੈਂ ਤੈਨੂੰ ਕਹਿ ਤਾਂ ਦਿੱਤਾ, ਨਿਗਾਹ ਮਾਰ ਕੇ ਦੇ ਲੈ ਦਰਸ਼ਨ ਬਾਈ ਦੇ ਬੂਟਿਆਂ ਦੀ ਲੰਬਾਈ।
ਮੈਂ ਯਾਰ ਲਾਉਂਦਾ ਤੇਰੇ ਬੂਟੇ, ਤੇਰੇ ਬੂਟੇ ਮੈਂ ਬੂਟੇ ਦਾ ਇਹਨੇ ਕੰਮ ਦੇ
ਅੱਧ ਵਿੱਚ ਆ ਮੇਰੇ ਤਾਂ, ਅੱਧੇ ਆ ਬੂਟੇ ਮੇਰੇ ਤਾਂ।
ਆਹ ਉਹਦੇ ਬੂਟੇ
ਇਹ ਤਾਂ
ਯਾਰ, ਇੰਨੀ ਦੇ ਇਹਨੇ ਦਵਾਈਆਂ ਪਾ, ਬੁਰਾ ਹਾਲ ਕਰ।
ਇਹ ਤਾਂ
ਲੈ ਸਿਰੇ ਤੱਕ ਤਾਂ ਡਾਇਆ ਚੜਾਇਆ ਪਿਆ ਉਹਨਾਂ ਦੇ।
ਹਾਂ,
ਕੱਲੇ ਕੱਲੇ ਦੇ ਬੂਟੇ ਗਏ ਤਾਂ ਐ ਖਹਿ ਕੇ ਲੰਘਦਾ ਪ- ਦੇਖ ਕੇ ਆਏ ਉਹ
ਮੈਂ ਤਾਂ ਐ ਹੱਥ ਲਾ ਕੇ ਜਦੇ ਉਹ ਕਰਦੀ ਦਾ ਇੱਥੇ
ਹੱਥ ਲਾ ਲਾ ਕੇ ਬੂਟੇ ਨੂੰ ਥਾਵਾ ਦਿੰਦਾ, ਚੱਲ ਚੱਲ ਪੁੱਤ ਵੱਧ।
ਚੱਲ ਵੀ ਉਹ ਛੇਤੀ ਦੇ ਗਏ।
ਆ ਦੇਖ ਲੈ ਹੁਣ ਦੂਏ ਪਾਸੇ ਹੋ ਗਿਆ।
ਓਹੋ।
ਜਦੇ ਕਹਿ ਦੇਣਾ ਪੁੱਤ ਵੱਧ ਵੱਧ ਵੱਧ।
ਪਹਿਲੇ ਸਾਲ ਤਾਂ ਇੰਨਾ ਕਿ ਤੁਰਦਾ ਵਾਧੂ, ਫਿਰ ਊਂ ਵੀ ਜ਼ਿਆਦਾ ਕਰ।
ਯਾਰ ਮੇਰੀ ਗੱਲ ਸੁਣ ਲੈ, ਜਿਹੜਾ ਪਹਿਲੇ ਦੋ ਸਾਲ ਤੁਰ ਗਿਆ ਉਹ ਤੀਏ ਚੌਥੇ ਆ ਕੇ ਘਟ ਜਾਂਦਾ, ਜਿਹੜਾ ਪਹਿਲੇ ਨਹੀਂ ਤੁਰਿਆ ਉਹ ਦੂਏ ਸਾਲ ਤੁਰ ਪੈਂਦਾ।
ਆਹੀ ਕੰਮ ਹੁੰਦਾ।
ਨਾਲੇ ਜੜ ਜੀ ਫੜ ਲਵੇ ਬਾਈ ਜੇ ਸਾਲਾ ਹਵਾ।
ਇੱਕ ਬਾਹੀ ਘੱਟ ਕਰਨੀ ਚਾਹੀਦੀ ਮੈਂ ਦੇਖਿਆ, ਫੇਰ ਬੂਟਾ ਗਰੋਥ ਕਰਦਾ।
ਹੂੰ।
ਇਹ ਕਹਿੰਦੇ ਮ, ਜਿਹੜੇ ਬੂ ਵਾਲੇ ਕਹਿੰਦੇ ਵੀ ਜੜ ਜਿੰਨੀ ਵੱਢ ਹੋਵੇ ਉਨੀ ਜ਼ਿਆਦਾ ਜੜਾਂ ਹੁੰਦੀਆਂ ਇਹਦੀਆਂ।
ਜੜਾ ਤਾਂ ਪੱਟ ਪੱਟ ਕੇ ਸੁੱਟਤੀਆਂ ਜਿੱਦਣ ਵਾਹਿਆ,
ਹਾਂ, ਕਹਿੰਦੇ ਫਿਰ ਜਾ- ਉਹ ਕਹਿੰਦੇ ਸਾਲੇ ਤੇ ਜ਼ਿਆਦਾ ਬਾਲ ਜੇ ਨਿਕਲ ਜੜਾਂ ਜੀਆਂ, ਫਿਰ ਜ਼ਿਆਦਾ ਖਰਾਕ ਲਾਉਂਦੇ।
ਜ਼ਿਆਦਾ ਗਰੋਥ ਕਰਦਾ।
ਹੂੰ।
ਚੱਲ ਦੇਖ ਲਾਂਗੇ ਇਹ ਵੀ ਕਿਆ ਭਾਅ ਬੀਤਦੀ ਆ। ਚੱਲ।